ਅਤੇ ਹੁਣ ਖਬਰਾਂ ਵਿਸਤਾਰ ਨਾਲ। ਤਰਨਤਾਰਨ ਦੇ ਪੱਟੀ ਵਿਖੇ ਨਿਹੰਗ ਸਿੰਘਾਂ ਦੇ ਬਾਣੇ ਵਿੱਚ ਆਏ ਵਿਅਕਤੀਆਂ ਵੱਲੋਂ ਘਰ ਵਿੱਚ ਮੌਜੂਦ ਪਿਓ ਪੁੱਤ ਤੇ ਹਮਲਾ ਕਰ ਦਿੱਤਾ ਗਿਆ, ਜਿਸ ਵਿੱਚ ਇੱਕ ਗਰੀਬ ਜ਼ਖਮੀ ਤੇ ਦੂਜੇ ਦੀ ਮੌਤ ਦਾ ਸਮਾਚਾਰ ਪ੍ਰਾਪਤ ਹੋਇਆ। ਪੁਲਿਸ ਨੇ ਆਖਿਆ ਕਿ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ।
ਕਿਸੇ ਨੇ ਨਹੀਂ ਮੰਨੀ, ਉਹ ਤੋਂ ਕਿਰਪਾਨਾਂ ਕੱਢ ਕੇ ਸਿੱਧਾ ਹੀ ਹਮਲਾ ਕਰਤਾ ਉਹਨਾਂ ਨੇ।
ਕੋਈ ਕਾਰਵਾਈ ਕੀਤੀ ਨਹੀਂ ਕਿਸੇ ਨੇ ਨਹੀਂ ਕੀਤੀ। ਥਾਣੇ ਗਏ, ਥਾਣੇ ਨੇ ਕਾਰਵਾਈ ਕੀਤੀ।
ਉਸ ਤੋਂ ਬਾਅਦ ਪ੍ਰਸ਼ਾਸਨ ਦਾ ਵੇਖ ਲਓ, ਜਿੰਦਾ ਬੰਦਾ ਲੈ ਕੇ ਆਏ ਆ, ਚੰਗਾ ਭਲਾ।
ਹਸਪਤਾਲ ਦਾ ਡਾਕਟਰ ਇਹਦੀ ਮਰਿਆ ਏ ਆ ਗੁੱਲੂ ਕੋਈ ਲਾ ਗਿਆ ਮਰੇ ਨੂੰ।
ਇੱਥੇ ਅੱਧਾ ਘੰਟਾ ਬਲੀਡਿੰਗ ਹੁੰਦੀ ਰਹੀ, ਕਿਸੇ ਨੇ ਨਹੀਂ ਪੁੱਛਿਆ।
ਕਾਰਵਾਈ ਕਰ ਲੋ ਜੀ, ਪਿਆ ਗੁੱਲੂ ਕੋਈ ਲੱਗਾ
ਉਸ ਤੋਂ ਬਾਅਦ ਹੁਣ ਪੂਰੇ ਹੋ ਗਏ, ਡੈਥ ਹੋ ਗਈ, ਸਾਡਾ ਹੀ ਵਰਗਾ ਬੰਦਾ ਖਤਮ ਕਰਤਾ ਤੇ ਹੁਣ ਮਰੇ ਨੂੰ ਗਲੂਕੋਜ਼ ਲਾ ਗਏ ਜੀ।
ਆ ਤੇ ਗੁੱਲੂ ਕੋਈ ਲਾ ਗਏ।
ਦੱਸੋ, ਇਹੋ ਜਿਹਾ ਕੀ ਹਸਪਤਾਲ ਕੋਲੋਂ ਥੋੜਿਆ ਇਹਨੂੰ।
ਕੋਈ ਪੁਲ ਕੋਈ ਪੁਲਿਸ ਪ੍ਰਸ਼ਾਸਨ ਨੇ ਕਾਰਵਾਈ ਕੀਤੀ ਕੋਈ?
ਪੁਲਿਸ ਪ੍ਰਸ਼ਾਸਨ ਆਇਆ, ਤਰਲੇ ਚਲੋ ਆਏ, ਪਰ ਪੁਲਿਸ ਪ੍ਰਸ਼ਾਸਨ ਵੀ ਆਇਆ, ਹੁਣ ਵੀ ਹੈਗੇ ਆ, ਮਗਰ ਔਨ the spot ਸਾਨੂੰ ਇਨਸਾਫ ਚਾਹੀਦਾ। ਜੋ ਵੀ ਬਣਦੀ ਕਾਰਵਾਈ ਕਰਨੀ ਚਾਹੀਦੀ ਇਹਨਾਂ ਦੇ, ਜੋ ਵੀ ਨਿਹੰਗ ਜੋ ਵੀ ਆ।
ਗੱਲ ਕੋਈ ਨਹੀਂ ਹੋਈ ਕਿਸੇ ਨਾਲ। ਦਾ ਕੋਈ ਮਾੜਾ ਮੋਟਾ ਹੈਗਾ ਸੀ ਤੇ ਉਹਨਾਂ ਨੇ ਪੈਸੇ ਦੇ ਕੇ ਉਹਨਾਂ ਨੇ ਨਿਹੰਗਾਂ ਨੂੰ ਘਲਾਤਾ ਇਹਦੇ ਨਾਲ।
ਹੂੰ।
ਤੇ ਇਹਨਾਂ ਤੋਂ ਗਿਆ ਬਾਹਰ, ਚਾਹ ਪਾਣੀ ਪੀਓ, ਠੰਡੇ ਹੋ ਕੇ ਜਾਓ, ਕੋਈ ਕੋਈ ਗੱਲ ਨਹੀਂ ਗੀ। ਤੇ ਬਾਹਰ ਚਲੇ ਗਏ, ਬਾਹਰ ਕੱਢਦੇ ਰਹੇ ਉਹਨਾਂ ਨੂੰ ਤੇ ਮੈਂ ਬਾਹਰ ਆ ਕੇ ਗੁੱਟ ਵੱਢ ਦਿੱਤਾ ਉਹਦਾ। ਸਾਡੀ ਇਹੋ ਸਾਨੂੰ ਇਨਸਾਫ ਦਿੱਤਾ ਜਾਵੇ ਇਹ ਬੰਦੇ ਦਾ ਜਿਹੜਾ ਮਾਰਿਆ ਇਹਨਾਂ ਨੇ, ਤੇ ਕਾਰਵਾਈ ਫੁੱਲ ਹੋਣੀ ਚਾਹੀਦੀ ਆ।
ਹੂੰ।
ਘਟਨਾ ਇਹ ਨਿਹੰਗ ਆਏ ਸੀ ਜੀ, ਇਹਨਾਂ ਦਾ ਕੋਈ ਪੈਸਿਆਂ ਦਾ ਹੈਗਾ ਸੀ। ਲਖਵਿੰਦਰ ਸਿੰਘ, ਪਰਮਿੰਦਰ ਸਿੰਘ, ਸਾਨੂੰ ਲਖਵਿੰਦਰ ਸਿੰਘ ਵਾਸੀ ਬਲਟੋਆ, ਤੇ ਇੱਕ ਹੈਗਾ ਨਿਸ਼ਾਨ ਸਿੰਘ।
ਅੱਛਾ ਜੀ।
ਇਹ ਨਾ ਹਾਲ ਉੱਥੇ ਗੋਇੰਦਵਾਲ ਸਾਹਿਬ ਰਹਿੰਦੇ ਡੇਰੇ ਦੇ, ਜੇਲ੍ਹ ਜੇਲ੍ਹ ਦੇ ਲਾਗੇ ਡੇਰਾ ਉਹਨਾਂ ਦਾ ਜੀ। ਝਗੜੇ ਕਾਰਨ ਇਹ ਗੂਗਲ ਪੇ ਇਹਨਾਂ ਨੇ ਪੈਸੇ ਕਿਸੇ ਕਿਸੇ ਥਰਡ ਪਰਸਨ ਨੇ ਪਾਏ ਸੀ।
ਹਾਂਜੀ।
ਉਹ ਉਹ ਉਹ- ਉਹਦੇ ਵਾਸਤੇ ਇਹਨਾਂ ਕੋਲ ਪੈਸੇ ਮੰਗਣ ਡੇ ਸੀ ਵੀ ਸਾਨੂੰ ਇੱਕ ਲੱਖ ਪਝੱਤਰ ਹਜ਼ਾਰ ਦਿਓ।
ਦੱਸ ਦਈਏ ਕਿ ਪੰਜਾਬ ਭਰ ਵਿੱਚ ਨਾਬਾਲਿਗ ਬੱਚਿਆਂ ਨੂੰ ਦੋ ਪਹੀਆ ਤੇ ਚਾਰ ਪਹੀਆ ਵਾਹਨ ਚਲਾਉਣ ਤੇ ਪਾਬੰਦੀ ਲਗਾਈ ਗਈ ਹੈ। ਇਸੇ ਤਹਿਤ ਹੀ ਅੰਮ੍ਰਿਤਸਰ ਟ੍ਰੈਫਿਕ ਪੁਲਿਸ ਵੱਲੋਂ ਨਿੱਜੀ ਸਕੂਲ ਵਿਖੇ ਬੱਚਿਆਂ ਤੇ ਬੱਚਿਆਂ ਦੇ ਮਾਪਿਆਂ ਨਾਲ ਮੁਲਾਕਾਤ ਕੀਤੀ ਗਈ। ਟ੍ਰੈਫਿਕ ਪੁਲਿਸ ਦੇ ਅਧਿਕਾਰੀ ਦਲਜੀਤ ਸਿੰਘ ਨੇ ਸੰਬੋਧਨ ਕਰਦਿਆਂ ਕਿਹਾ ਕਿ ਜੇਕਰ ਕੋਈ ਵੀ ਨਾਬਾਲਿਗ ਬੱਚਾ ਦੋ ਪਹੀਆ ਜਾਂ ਫਿਰ ਚਾਰ ਪਹੀਆ ਵਾਹਨ ਚਲਾਉਂਦਾ ਹੋਇਆ ਪਾਇਆ ਗਿਆ ਤਾਂ ਬੱਚਿਆਂ ਦੇ ਮਾਪਿਆਂ ਖਿਲਾਫ ਸਖਤ ਕਾਰਵਾਈ ਹੋਵੇਗੀ।
ये बच्चों को यही मैसेज देना चाहूँगी कि अब देखो, अब ये जो रूल बना है तो उनके पेरेंट्स को भी मिल जाएगी, सज़ा मिलेगी और उनका अ, जो है जुर्माना है, प्ल- जो फाइन है, प्लस उनकी आर सी भी कैंसिल हो जाएगी एक या साल के लिए। प्लस जो उनका खुद का भी है कि जो लाइसेंस है वो सेवन इयर्स तक नहीं बन सकता। तो यही है कि आप ये सब कुछ जो है हमें सज़ा मिल रही है, जो सारा कुछ है, तो आप अ, बच्चों को यही मैं कहना चाहूँगी कि जब एटीन इयर्स के होंगे तब तक आप पेशेंस रखें। जो व्हीकल्स जो है पब्लिक ट्रांसपोर्ट है या अ, जो पेरेंट्स के साथ आप वहाँ पे आएँ तो ज़्यादा बेटर रहेगा और इससे हमारा ये भी होएगा कि हमारा जो ट्रैफिक है ना वो भी कंट्रोल हो जाएगा।
ਮੁਸ਼ਕਿਲ ਸਰ ਸਾਨੂੰ ਇੱਕੋ ਹੀ ਮੁਸ਼ਕਿਲ ਹੈਗੀ ਕਿ ਅਸੀਂ ਟੂਰ ਤੇ ਜਾਣ ਵਾਲੇ ਬੰਦੇ ਆ। ਅਸੀਂ ਹ- ਮਹੀਨੇ 'ਚ ਅੱਠ ਅੱਠ ਦਿਨ, ਦਸ ਦਸ ਦਿਨ, ਕਈ ਵਾਰੀ ਮਹੀਨੇ 'ਚ ਪੰਦਰਾਂ ਪੰਦਰਾਂ ਦਿਨ ਟੂਰ ਤੇ ਰਹਿੰਦੇ ਹਾਂ। ਸਾਨੂੰ ਪ੍ਰੋਬਲਮ ਮੇਨ ਉਹੀ ਆ ਰਹੀ ਹੈ ਕਿ ਹੁਣ ਬੱਚੇ ਉਦੋਂ ਸਾਡੇ ਕਿੱਦਾਂ ਸਕੂਲ ਆਉਣਗੇ?
ਸਰ ਦੱਸਦਾ ਕਾਨੂੰਨ ਕਾਨੂੰਨ ਸਾਡੇ ਵਾਸਤੇ ਹੈ, ਸਾਡੇ ਪੇਰੈਂਟਸ ਵਾਸਤੇ ਹੈ, ਸਾਡੇ ਬੱਚਿਆਂ ਵਾਸਤੇ ਹੈ। ਬਹੁਤ ਵਧੀਆ ਕਾਨੂੰਨ ਆ, ਅਸੀਂ ਐਪਰੀਸ਼ੀਏਟ ਕਰਦੇ ਹਾਂ ਕਾਨੂੰਨ ਨੂੰ। ਇਹਦੇ ਨਾਲ ਬੱਚਿਆਂ 'ਚ ਡਰ ਰਹੇਗਾ, ਬੱਚੇ ਘਰ ਬੈਠਣਗੇ, ਐਕਟਿਵਾ ਨੂੰ ਹੱਥ ਲਾਉਣ ਤੋਂ ਡਰਨਗੇ। ਬਟ ਇਹਦੇ ਨਾਲ ਨਾਲ ਸਾਨੂੰ ਵੀ ਮੁਸ਼ਕਿਲ ਆ ਰਹੀ ਹੈ ਕਿ ਸਕੂਲ ਬੱਚੇ ਆਉਣਗੇ ਕਿੱਦਾਂ? ਜਿੰਨੀ ਦੇਰ ਅਸੀਂ ਸ਼ਹਿਰ 'ਚ ਹੈਗੇ ਆ, ਅਸੀਂ ਛੱਡਾਂਗੇ, ਲਿਆਵਾਂਗੇ। ਉਸ ਤੋਂ ਨਾਲ ਹੁਣ ਦੂਜੀ ਮੁਸ਼ਕਿਲ ਵੀ ਸਾਡੀ ਹੈ। ਠੀਕ ਹੈ, ਜਦੋਂ ਕੋਈ ਕਾਨੂੰਨ ਲੱਗਦਾ ਜਾਂ ਕੋਈ ਚੀਜ਼ ਬਣਦੀ ਹੈ, ਉਹਦੇ ਇਫੈਕਟ ਤੇ ਡਿਸਇਫੈਕਟ ਸਾਰੇ ਹੁੰਦੇ ਨੇ ਨਾਲ ਨੂੰ ਨਾਲ। ਠੀਕ ਹੈ, ਪੇਰੈਂਟਸ ਕੱਢਣਗੇ, ਹੁਣ ਸੋਲੂਸ਼ਨ ਕੱਢਣਾ ਪਏਗਾ ਕੋਈ ਨਾ ਕੋਈ।
ਵੇਖੋ ਜੀ, ਜਿਹੜਾ ਇਹ ਕਾਨੂੰਨ ਹੈ ਇੱਕ ਸੌ ਨੜਿਨਵੇਂ ਏ ਤੇ ਇੱਕ ਸੌ ਨੜਿਨਵੇਂ ਬੀ, ਇਹਦੇ ਮੁਤਾਬਕ ਜਿਹੜੇ ਅ, ਅਠਾਰਾਂ ਸਾਲ ਤੋਂ ਘੱਟ ਵਾਲੇ ਬੱਚੇ ਨੇ, ਉਹਨਾਂ ਦੇ ਪੇਰੈਂਟਸ ਨੂੰ ਜਿਹੜੀ ਆ ਉਹ ਪੱਚੀ ਹਜ਼ਾਰ ਰੁਪਇਆ ਫਾਈਨ ਤੇ ਤਿੰਨ ਸਾਲ ਦੀ ਕੈਦ ਹੈ। ਤੇ ਨਾਲ ਨਾਲ ਇੱਕ ਕਾਨੂੰਨ ਦੇ ਵਿੱਚ ਇਹ ਵੀ ਚੀਜ਼ਾਂ ਇਹ ਲੋਕੀ ਸ਼ਾਇਦ ਦੱਸ ਨਹੀਂ ਰਹੇ ਜਾਂ ਐਕਸਪਲੇਨ ਨਹੀਂ ਕਰ ਪਾ ਰਹੇ ਕਿ ਜਿਹੜਾ ਵੀ ਬੱਚਾ ਇਸ ਕਾਨੂੰਨ ਦੀ ਉਲੰਘਣਾ ਕਰਦਾ ਪਾਇਆ ਗਿਆ, ਉਹ ਜੇ ਉਹ ਇਸ ਕਾਨੂੰਨ ਦੇ ਦਾਇਰੇ ਵਿੱਚ ਆ ਗਿਆ ਵੀ ਇੱਕ ਤੇ ਉਹਦੇ ਮਾਪਿਓ ਨੂੰ ਪੱਚੀ ਹਜ਼ਾਰ ਫਾਈਨ ਹੋਣਾ, ਇੱਕ ਤਿੰਨ ਸਾਲ ਦੀ ਕੈਦ ਤੇ ਨਾਲ ਉਹਦਾ ਸੱਤ ਸਾਲ ਦਾ ਜਿਹੜਾ ਲਾਇਸੈਂਸ ਹੈ ਉਹ ਨਹੀਂ ਬਣ ਸਕਦਾ। ਤੇ ਜਿਹੜੀ ਉਹ ਵਹੀਕਲ ਤੇ ਉਹ ਜਾ ਰਿਹਾ ਸੀਗਾ, ਉਸ ਵਹੀਕਲ ਦੀ ਆਰਸੀ ਜਿਹੜੀ ਆ ਉਹ ਇੱਕ ਸਾਲ ਵਾਸਤੇ ਸਸਪੈਂਡ ਕੀਤੀ ਜਾਊਗੀ। ਇਹ ਲੋਕਾਂ ਨੂੰ ਦੱਸ ਕੇ ਪੇਰੈਂਟਸ ਜਿਹੜੇ ਆ ਉਹ ਸਾਡੇ ਨਾਲ ਨੱਬੇ ਪਚਾਨਵੇਂ ਪਰਸੈਂਟ ਖੁਸ਼ ਨੇ। ਕੁਝ ਪੇਰੈਂਟਸ ਹੈਗੇ ਨੇ ਜਿਹੜੇ ਆਪਣੇ ਬੱਚਿਆਂ ਅੱਗੇ ਮਜਬੂਰ ਨੇ।
ਟ੍ਰੈਫਿਕ ਪੁਲਿਸ ਵੱਲੋਂ ਨਵੇਂ ਕਾਨੂੰਨਾਂ ਨੂੰ ਲੈ ਕੇ ਸਖਤੀ ਨਾਲ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਇਸੇ ਤਹਿਤ ਹੀ ਟ੍ਰੈਫਿਕ ਪੁਲਿਸ ਵੱਲੋਂ ਅੱਜ ਨਿੱਜੀ ਸਕੂਲ ਵਿੱਚ ਇੱਕ ਸੈਮੀਨਾਰ ਕੀਤਾ ਗਿਆ, ਜਿੱਥੇ ਬੱਚਿਆਂ ਨਾਲ ਅਤੇ ਉਹਨਾਂ ਦੇ ਮਾਪਿਆਂ ਨਾਲ ਗੱਲਬਾਤ ਕੀਤੀ ਗਈ। ਟ੍ਰੈਫਿਕ ਪੁਲਿਸ ਅਧਿਕਾਰੀ ਨੇ ਗੱਲਬਾਤ ਕਰਦਿਆਂ ਹੋਇਆਂ ਆਖਿਆ ਕਿ ਜੋ ਜਿਹੜੇ ਛੋਟੇ ਬੱਚੇ ਹਨ, ਅਠਾਰਾਂ ਸਾਲ ਤੋਂ ਘੱਟ ਉਮਰ ਵਾਲੇ, ਅਗਰ ਉਹ ਦੋ ਪਹੀਆ ਵਾਹਨ ਅਤੇ ਚਾਰ ਪਹੀਆ ਵਾਹਨ ਚਲਾਉਂਦੇ ਹਨ ਤਾਂ ਉਹਨਾਂ ਦੇ ਉੱਪਰ ਸਖਤ ਕਾਰਵਾਈ ਕੀਤੀ ਜਾਏਗੀ, ਨਾਲ ਹੀ ਉਹਨਾਂ ਦੇ ਮਾਪਿਆਂ ਦੇ ਉੱਪਰ ਵੀ ਕਾਰਵਾਈ ਕੀਤੀ ਜਾਏਗੀ। ਗੱਲਬਾਤ ਕਰਦਿਆਂ ਹੋਏ ਅਧਿਕਾਰੀ ਨੇ ਆਖਿਆ ਪੱਚੀ ਹਜ਼ਾਰ ਰੁਪਏ ਤੱਕ ਜੁਰਮਾਨਾ ਅਤੇ ਤਿੰਨ ਸਾਲ ਦੀ ਸਜ਼ਾ ਮਾਪਿਆਂ ਨੂੰ ਹੋ ਸਕਦੀ ਹੈ ਅਤੇ ਉਹਨਾਂ ਨੇ ਨਾਲ ਹੀ ਅਗਰ ਆਖਿਆ ਕਿ ਜਿਹੜੇ ਬੱਚੇ ਕਿਸੇ ਗਵਾਂਢੀ ਦਾ ਜਾਂ ਕਿਸੇ ਰਿਸ਼ਤੇਦਾਰ ਦਾ ਕੋਈ ਦੋ ਪਹੀਆ ਵਾਹਨ ਜਾਂ ਚਾਰ ਪਹੀਆ ਵਾਹਨ ਲੈ ਕੇ ਆਉਂਦੇ ਹਨ ਤਾਂ ਉਸ ਰਿਸ਼ਤੇਦਾਰ ਦੇ ਉੱਪਰ ਵੀ ਕਾਰਵਾਈ ਹੋ ਸਕਦੀ ਹੈ ਤੇ ਇਸ ਕਰਕੇ ਮਾਪਿਆਂ ਨੂੰ ਚਾਹੀਦਾ ਕਿ ਉਹ ਆਪਣੇ ਛੋਟੇ ਬੱਚਿਆਂ ਨੂੰ ਦੋ ਪਹੀਆ ਅਤੇ ਚਾਰ ਪਹੀਆ ਵਾਹਨ ਨਾ ਦੇਣ। Amritsar fastway khabarnama ਲਈ Rakesh Kumar।
Legal Action Aid Welfare Association ਦੇ ਵੱਲੋਂ ਰਾਸ਼ਟਰੀ ਪ੍ਰਧਾਨ ਸ਼ਰਤ ਵਿਸ਼ਿਸ਼ਟ ਦੇ ਦਿਸ਼ਾ ਨਿਰਦੇਸ਼ਾਂ ਤੇ ਇੱਕ ਸਤਾਰਾਂ ਮਿੰਟ ਦੀ ਡਾਕੂਮੈਂਟਰੀ ਫਿਲਮ ਜਲ ਹੈ ਤੋ ਕਲ ਹੈ ਦਾ ਨਿਰਮਾਣ ਕਰਵਾ ਕੇ ਰਸਮੀ ਤੌਰ ਤੇ ਫਿਲਮ ਰਿਲੀਜ਼ ਕਰਨ ਤੇ ਪ੍ਰਦਰਸ਼ਨ ਕਰਨ ਦਾ ਸ਼ੁਭਾਰੰਭ ਡੀਏਵੀ ਇੰਟਰਨੈਸ਼ਨਲ ਸਕੂਲ, ਵੇਰਕਾ ਬਾਈਪਾਸ ਵਿਖੇ ਕੀਤਾ ਗਿਆ। ਇਸ ਮੌਕੇ ਕੌਮੀ ਸਲਾਹਕਾਰ ਰਜਿੰਦਰ ਸਾਹਨੀ, ਕੌਮੀ ਸਕੱਤਰ advocate Sanjeet Singh, joint secretary Punjab Poonam Sharma, advocate Monika Soni, joint secretary Amritsar Vidya Sagar Sharma ਸਮੇਤ ਵੱਡੀ ਗਿਣਤੀ ਵਿੱਚ ਲੋਕ ਹਾਜ਼ਰ ਸਨ। ਇਸ ਮੌਕੇ ਕੰਜ਼ਿਊਮਰ ਕੋਰਟ ਦੇ ਜੱਜ ਜਗੇਸ਼ਵਰ ਕੁਮਾਰ ਚੋਪੜਾ ਨੇ ਇਸ ਉਪਰਾਲੇ ਦੀ ਸ਼ਲਾਘਾ ਕੀਤੀ।
ਮੈਂ ਇੱਕ ਇਸ ਇਵੈਂਟ ਦੇ ਉੱਤੇ ਸਾਰੇ ਬੱਚਿਆਂ ਦਾ, ਸਟਾਫ ਦਾ ਔਰ ਟੀਚਰਸ ਦਾ ਬਹੁਤ ਦੇਖ ਕੇ ਪ੍ਰਭਾਵਿਤ ਹੋਇਆ। ਬੱਚਿਆਂ ਨੇ ਜਿਸ ਤਰੀਕੇ ਨਾਲ ਤਿਆਰੀ ਕੀਤੀ ਦੀ ਸੀ ਔਰ ਬੱਚਿਆਂ ਦਾ ਉਤਸ਼ਾਹ ਵੇਖ ਕੇ ਔਰ ਬੱਚਿਆਂ ਨੇ ਪਾਣੀ ਦੀ ਸੰਭਾਲ ਦੇ ਉੱਤੇ ਇੱਕ ਪ੍ਰੋਗਰਾਮ ਵੀ ਰੱਖਿਆ ਔਰ ਉਹ ਸਾਰਿਆਂ ਨੂੰ ਹੀ ਉਸ ਤੇ ਅਮਲ ਕਰਨਾ ਚਾਹੀਦਾ ਔਰ ਇਹ ਉਪਰਾਲੇ ਪਾਣੀ ਨੂੰ ਸੇਵ ਕਰਨ ਦੇ ਲਈ ਚੱਲਦੇ ਰਹਿਣੇ ਚਾਹੀਦੇ ਆ। ਉਹਨਾਂ ਨੂੰ ਜਾਗਰੂਕ ਕਰਨ ਦੇ ਲਈ ਸਾਨੂੰ ਅਵੇਅਰਨੈਸ ਪ੍ਰੋਗਰਾਮ ਕਰਦੇ ਰਹਿਣਾ ਚਾਹੀਦਾ ਮਹੱਲਿਆਂ ਦੇ ਵਿੱਚ, ਸੁਸਾਇਟੀ ਦੇ ਵਿੱਚ ਸਾਰੀਆਂ ਸੰਸਥਾਵਾਂ, ਐਨਜੀਓਜ਼ ਜਿੰਨੀਆਂ ਹੈਗੀਆਂ ਜਾਂ ਜਿਹੜੇ ਲੋਕ ਆਪਣੇ ਸੈਲਫ ਡਿਸਪਲਿਨ ਹੋਣਾ ਚਾਹੀਦਾ। ਪਾਣੀ ਦੀ ਨੈਸੈਸਿਟੀ ਤਾਂ ਹਰੇਕ ਬੰਦੇ ਨੂੰ ਹੈ, ਉੱਥੇ ਗਰੀਬੀ ਅਮੀਰੀ ਦਾ ਤਾਂ ਸਵਾਲ ਹੀ ਨਹੀਂ ਹੈਗਾ।
ਲੀਗਲ ਐਕਸ਼ਨ ਏਡ की तरफ से जो देश में जल संकट आ रहा है, उसको देखते हुए लीगल एक्शन एड ने एक लघु फिल्म का निर्माण किया है, जिसकी हम काफ़ी समय से अलग अलग स्कूलों में इसकी प्रमोशन कर रहे हैं और बच्चों को डॉक्यूमेंट्री के जरिए दिखाकर जल कैसे बचाया जाए, जल की क्या कीमत है, जल को वेस्ट होने से बचें और इसको बचा के रखें, क्योंकि आने वाली पीढ़ी और आने वाले समय में जल ही जीवन है।
ਆਪ ਸਭ ਜੀ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ ਫਾਸਟਵੇ ਕੇਬਲ ਆਪਰੇਟਰਸ ਦੇ ਕੁਝ ਕਰਮਚਾਰੀ, ਜੋ ਕਿ ਫਾਸਟਵੇ ਕੇਬਲ ਆਪਰੇਟਰ ਤੋਂ ਨੌਕਰੀ ਛੱਡ ਕੇ ਦੂਸਰੀ ਕੇਬਲ ਨਾਲ ਮਿਲ ਕੇ ਤੇ ਗ੍ਰਾਹਕਾਂ ਨੂੰ ਝੂਠ ਬੋਲ ਕੇ ਫਾਸਟਵੇ ਦੇ ਬਾਕਸ ਚੁੱਕ ਕੇ ਦੂਸਰੀ ਕੰਪਨੀ ਦੇ ਬਾਕਸ ਲਗਾ ਰਹੇ ਹਨ। ਆਪ ਸਭ ਜੀ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਜੇਕਰ ਫਾਸਟਵੇ ਕੇਬਲ ਆਪਰੇਟਰ ਦਾ ਕੋਈ ਕਰਮਚਾਰੀ ਆਪ ਜੀ ਨੂੰ ਗੁੰਮਰਾਹ ਤੇ ਝੂਠ ਬੋਲ ਕੇ ਫਾਸਟਵੇ ਦਾ ਬਾਕਸ ਬਦਲਦਾ ਹੈ, ਤਾਂ ਤੁਰੰਤ ਕੇਬਲ ਆਪਰੇਟਰ ਦੇ ਮਾਲਿਕ ਨੂੰ ਇਤਲਾਹ ਦੇਵੋ। ਡਿਪਟੀ ਕਮਿਸ਼ਨਰ ਘਨਸ਼ਿਆਮ ਥੋਰੀ ਵੱਲੋਂ ਰੈੱਡ ਕਰਾਸ ਦੀ ਅਗਵਾਈ ਹੇਠ ਈਐਮਸੀ ਹਸਪੀਟਲ ਅੰਮ੍ਰਿਤਸਰ ਅਤੇ ਸ਼ਹੀਦ ਬਾਬਾ ਦੀਪ ਸਿੰਘ ਜੀ ਨਿਸ਼ਕਾਮ ਜਲ ਸੇਵਾ ਸੁਸਾਇਟੀ ਦੇ ਸਹਿਯੋਗ ਨਾਲ ਸਥਾਨਕ ਬੱਸ ਸਟੈਂਡ ਦੀ ਪਾਰਕਿੰਗ ਵਿਖੇ ਲੋੜਵੰਦ ਲੋਕਾਂ ਨੂੰ ਦਸ ਰੁਪਏ ਵਿੱਚ ਦੁਪਹਿਰ ਦਾ ਖਾਣਾ ਦੇਣ ਲਈ ਸਾਂਝੀ ਰਸੋਈ ਦੀ ਸ਼ੁਰੂਆਤ ਕੀਤੀ ਗਈ। ਇਸ ਮੌਕੇ ਰੈੱਡ ਕਰਾਸ ਤੇ ਕਾਰਜਕਾਰੀ ਸੈਕਟਰੀ ਸੈਮਸਨ ਮਸੀਹ, ਬਾਬਾ ਦੀਪ ਸਿੰਘ ਨਿਸ਼ਕਾਮ ਜਲ ਸੇਵਾ ਸੁਸਾਇਟੀ ਦੇ ਅਹੁਦੇਦਾਰ ਕੁਲਵਿੰਦਰ ਸਿੰਘ, ਮਨਜਿੰਦਰ ਸਿੰਘ ਅਤੇ ਹੋਰ ਮੋਹਤਬਰ ਵੀ ਹਾਜ਼ਰ ਸਨ। ਸਾਬਕਾ ਉਪ ਮੁੱਖ ਮੰਤਰੀ ਓਮ ਪ੍ਰਕਾਸ਼ ਸੋਨੀ ਨੇ ਜੀਟੀ ਰੋਡ ਸਥਿਤ ਯੂਟੀ ਮਾਰਕੀਟ ਵਿਖੇ ਇੱਕ ਆਊਟਲੈਟ ਦਾ ਉਦਘਾਟਨ ਕੀਤਾ ਅਤੇ ਸ਼ੁਭਕਾਮਨਾਵਾਂ ਦਿੱਤੀਆਂ। ਇਸ ਮੌਕੇ ਅਸ਼ੋਕ ਸੋਨੀ, ਵਿਕਾਸ ਸੋਨੀ, ਪੀਐਲ ਹਾਂਡਾ, ਵਿਨੋਦ ਕੁਮਾਰ, ਜਸਵੰਤ ਕੁਮਾਰ ਵੀ ਹਾਜ਼ਰ ਸਨ।
ਅੱਜ ਬ੍ਰਿਜ ਵਾਸੀ ਚਾਟ ਜਿਹੜੀ ਆ, ਜਿਹੜਾ ਇੱਕ ਬ੍ਰਾਂਡ ਆ, ਆਪਣਾ ਹੀ ਇੱਕ ਬ੍ਰਾਂਡ ਆ, ਅੱਜ ਦਾ ਨਹੀਂ, ਬੜਾ ਪੁਰਾਣਾ ਬ੍ਰਾਂਡ ਜਿਹੜਾ ਹੈ, ਅੰਮ੍ਰਿਤਸਰ ਦਾ ਮਸ਼ਹੂਰ ਜਿਹੜਾ ਬ੍ਰਾਂਡ ਜਿਹੜਾ ਬ੍ਰਿਜ ਵਾਸੀ ਚਾਟ ਜਿਹਨੂੰ ਕਿਹਾ ਜਾਂਦਾ, ਉਹਦੀ ਅੱਜ ਇੱਕ ਹੋਰ ਬ੍ਰਾਂਚ ਦਾ ਉਦਘਾਟਨ ਕੀਤਾ। ਮੈਂ ਸਮਝਦਾ ਬ੍ਰਿਜ ਵਾਸੀ ਚਾਟ ਜਿਹੜੀ ਅੰਮ੍ਰਿਤਸਰ 'ਚ ਹੀ ਨਹੀਂ, ਇਹ ਸਾਰੇ ਇੰਡੀਆ 'ਚ ਫੇਮਸ ਹੈ।
ਮੈਂ ਸ਼ਹਿਰ ਵਾਸੀਆਂ ਨੂੰ ਇਹੀ ਕਹਿਣਾ ਚਾਹੁੰਦਾ ਕਿ ਜਿਸ ਤਰ੍ਹਾਂ ਮੇਰੇ ਪਰਿਵਾਰ ਨਾਲ ਤੁਸੀਂ ਪੂਰੀ ਸਹਿਮਤੀ ਰਣਜੀਤ ਐਵਨਿਊ ਨੂੰ ਦਿੱਤੀ ਹੈ, ਇਸ ਹਿਸਾਬ ਨਾਲ ਇੱਥੇ ਤੁਹਾਡੇ ਬੱਚਿਆਂ ਨੂੰ ਇੱਥੇ ਪੂਰਾ ਸਹਿਯੋਗ ਤੁਹਾਡਾ ਚਾਹੀਦਾ। ਤੁਸੀਂ welcome ਤੁਹਾਡਾ, ਇੱਥੇ ਆਓ।
ਪੰਜਾਬ ਸਰਕਾਰ ਵੱਲੋਂ ਆਪ ਦੀ ਸਰਕਾਰ ਆਪ ਦੇ ਦੁਆਰ ਤਹਿਤ ਪਿੰਡਾਂ ਤੇ ਸ਼ਹਿਰਾਂ ਦੇ ਲੋਕਾਂ ਨੂੰ ਇੱਕੋ ਛੱਤ ਹੇਠ ਵੱਖ-ਵੱਖ ਸੇਵਾਵਾਂ ਮੁਹੱਈਆ ਕਰਵਾਉਣ ਅਤੇ ਲੋਕਾਂ ਦੀਆਂ ਸ਼ਿਕਾਇਤਾਂ ਦਾ ਨਿਪਟਾਰਾ ਕਰਨ ਲਈ ਲਗਾਏ ਜਾ ਰਹੇ ਕੈਂਪਾਂ ਨੂੰ ਜ਼ਿਲ੍ਹਾ ਦੇ ਲੋਕਾਂ ਦਾ ਭਰਵਾਂ ਸਹਿਯੋਗ ਮਿਲ ਰਿਹਾ ਹੈ। ਇਸ ਸੰਬੰਧੀ ਡਿਪਟੀ ਕਮਿਸ਼ਨਰ ਘਨਸ਼ਿਆਮ ਥੋਰੀ ਨੇ ਜਾਣਕਾਰੀ ਸਾਂਝੀ ਕੀਤੀ। ਚੀਫ ਖਾਲਸਾ ਦੀਵਾਨ ਵੱਲੋਂ ਮਿਤੀ ਚਾਰ ਅਗਸਤ ਦੋ ਹਜ਼ਾਰ ਚੌਵੀ ਦਿਨ ਐਤਵਾਰ ਨੂੰ ਸ਼੍ਰੀ ਗੁਰੂ ਹਰਕ੍ਰਿਸ਼ਨ senior secondary school G T road ਵਿਖੇ ਸ਼ਾਮ ਚਾਰ ਵਜੇ ਤੋਂ ਰਾਤ ਸਾਢੇ ਨੌਂ ਵਜੇ ਤੱਕ ਸਜਾਏ ਜਾ ਰਹੇ ਮਹਾਨ ਅਲੌਕਿਕ ਕੀਰਤਨ ਦਰਬਾਰ ਦੀਆਂ ਮੁਕੰਮਲ ਤਿਆਰੀਆਂ ਹੋ ਚੁੱਕੀਆਂ ਹਨ, ਜਿਸ ਦਾ ਅੰਤਿਮ ਜਾਇਜ਼ਾ ਲੈਣ ਹਿੱਤ ਦੀਵਾਨ ਦੇ ਪ੍ਰਧਾਨ ਡਾਕਟਰ ਇੰਦਰਬੀਰ ਸਿੰਘ ਨਿੱਝਰ ਦੇ ਨਿਰਦੇਸ਼ਾਂ ਅਨੁਸਾਰ ਵਿਸ਼ੇਸ਼ ਇਕੱਤਰਤਾ ਆਯੋਜਿਤ ਕੀਤੀ ਗਈ। ਇਸ ਮੌਕੇ ਚੀਫ ਖਾਲਸਾ ਦੀਵਾਨ ਦੇ ਮੀਤ ਪ੍ਰਧਾਨ ਸਰਦਾਰ ਜਗਜੀਤ ਸਿੰਘ, ਮੀਤ ਪ੍ਰਧਾਨ ਸਰਦਾਰ ਸੰਤੋਖ ਸਿੰਘ ਸੇਠੀ, ਕਾਰਜਕਾਰੀ ਆਨਰੇਰੀ ਸਕੱਤਰ ਸਰਦਾਰ ਸੁਖਜਿੰਦਰ ਸਿੰਘ ਪ੍ਰਿੰਸ, ਐਡੀਸ਼ਨਲ ਆਨਰੇਰੀ ਸਕੱਤਰ ਸਰਦਾਰ ਜਸਪਾਲ ਸਿੰਘ ਢਿੱਲੋਂ ਸਮੇਤ ਸਭਾ ਸੁਸਾਇਟੀਆਂ ਦੇ ਪ੍ਰਮੁੱਖ ਸ਼ਾਮਲ ਹੋਏ।
ਜਿਹੜਾ ਕਿ ਸ਼੍ਰੀ ਗੁਰੂ ਹਰਕ੍ਰਿਸ਼ਨ ਅਹ ਸਾਹਿਬ ਜੀ ਦਾ ਪ੍ਰਕਾਸ਼ ਦਿਹਾੜਾ ਨਿਕਲਿਆ, ਉਹਦੇ ਸਬੰਧ 'ਚ ਅਸੀਂ ਜਿਹੜਾ ਪਹਿਲਾ ਐਤਵਾਰ ਆ, ਉਦੋਂ ਅਸੀਂ ਕੀਰਤਨ ਦਰਬਾਰ ਹਰ ਸਾਲ ਦੀ ਤਰ੍ਹਾਂ ਮਨਾਉਂਦੇ ਹਾਂ ਤੇ ਗੁਰਪੁਰਬ ਬੜੇ ਜੋਰਾਂ ਸ਼ੋਰਾਂ ਨਾਲ ਮਨਾਇਆ ਜਾ ਰਿਹਾ। ਸਾਡੀ ਸੰਸਥਾ ਦਾ ਮੇਨ ਮੋਢੀ ਨਾਮ ਵੀ ਗੁਰੂ ਹਰਕ੍ਰਿਸ਼ਨ ਪਾਤਸ਼ਾਹ ਦੇ ਨਾਮ 'ਤੇ ਸਾਰੇ ਸਕੂਲ ਨੇ ਤੇ ਸਾਰੇ ਸ਼ਹਿਰ ਵਾਸੀਆਂ ਨੂੰ ਪੁਰਜੋਰ ਅਪੀਲ ਕੀਤੀ ਜਾਂਦੀ ਹੈ ਵੀ ਕਿ ਦਰਸ਼ਨ ਦੇਣ ਦੀ ਕਿਰਪਾਲਤਾ ਕਰਨ ਕਿ ਤਾਂ ਜੋ ਕੀਰਤਨ ਸੁਣ ਕੇ, ਜਿਹੜੇ ਕੀਰਤਨੀ ਜਥੇ ਬੜੇ ਵਧੀਆ ਕੀਰਤਨੀ ਜਥੇ ਆ ਰਹੇ ਆ, ਤੇ ਸਾਰੀ ਸੰਗਤ ਕੀਰਤਨ ਸੁਣ ਕੇ ਨਿਹਾਲ ਹੋਵੇ।
ਤੇ ਚੀਫ ਖਾਲਸਾ ਦੀਵਾਨ ਵੱਲੋਂ ਹਰ ਸਾਲ ਦੀ ਤਰ੍ਹਾਂ ਸ੍ਰੀ ਗੁਰੂ ਹਰਕ੍ਰਿਸ਼ਨ ਪਾਤਸ਼ਾਹ ਜੀ ਦਾ ਪ੍ਰਕਾਸ਼ ਦਿਹਾੜਾ ਜੋ ਮਨਾਇਆ ਜਾਂਦਾ ਹੈ, ਉਸ ਦੀਆਂ ਅੱਜ ਉਹਦੇ ਸੰਬੰਧ ਦੇ ਵਿੱਚ ਅੱਜ ਇਕੱਤਰਤਾ ਕੀਤੀ ਗਈ। ਇਕੱਤਰਤਾ ਵਿੱਚ ਸਾਰੀਆਂ ਤਿਆਰੀਆਂ ਦਾ ਜਾਇਜ਼ਾ ਲਿਆ ਗਿਆ ਅਤੇ ਵੱਖੋ ਵੱਖਰੀਆਂ ਡਿਊਟੀਆਂ, ਵੱਖੋ ਵੱਖਰੀਆਂ ਸੁਸਾਇਟੀਆਂ ਸਾਰੀਆਂ ਸ਼ਾਮਲ ਹੋਈਆਂ, ਜਿਨ੍ਹਾਂ ਦੀਆਂ ਵੱਖੋ ਵੱਖਰੀਆਂ ਡਿਊਟੀਆਂ ਲੱਗੀਆਂ ਗਈਆਂ। ਔਰ ਗੁਰੂ ਸਾਹਿਬ ਕਿਰਪਾ ਕਰਨ, ਆਪਾਂ ਚਾਰ ਤਰੀਕ ਨੂੰ ਸ਼ਾਮੀ ਚਾਰ ਵਜੇ ਤੋਂ ਰਾਤੀ ਨੌ ਵਜੇ ਤੱਕ ਜਿਹੜਾ ਇਹ ਕੀਰਤਨ ਦਰਬਾਰ ਚੱਲੇਗਾ ਤੇ ਉਸ ਲਈ ਸਾਰਾ ਆਪਾਂ ਵਾਟਰਪ੍ਰੂਫ ਪੰਡਾਲ ਵਗੈਰਾ ਸਾਰਾ ਕੁਝ ਇੰਤਜ਼ਾਮ ਕਰ ਲਿਆ।
ਮਿਸ਼ਨ ਵਤਸਲਿਆ ਸਕੀਮ ਅਧੀਨ ਸਪਾਂਸਰਸ਼ਿਪ ਅਤੇ ਫੋਸਟਰ ਕੇਅਰ ਸਕੀਮ ਚਲਾਈ ਜਾ ਰਹੀ ਹੈ, ਜਿਸ ਅਧੀਨ ਜ਼ਿਲ੍ਹਾ ਬਾਲ ਸੁਰੱਖਿਆ ਯੂਨਿਟ ਅੰਮ੍ਰਿਤਸਰ ਵੱਲੋਂ ਲੋੜਵੰਦ ਪਰਿਵਾਰ ਦੇ ਬੱਚਿਆਂ ਨੂੰ ਸਪਾਂਸਰਸ਼ਿਪ ਸਕੀਮ ਅਧੀਨ ਚਾਰ ਹਜ਼ਾਰ ਰੁਪਏ ਦਾ ਲਾਭ ਪ੍ਰਤੀ ਮਹੀਨਾ ਦਿੱਤਾ ਜਾਂਦਾ ਹੈ। ਦੋ ਅਗਸਤ ਨੂੰ ਕਮਰਾ ਨੰਬਰ ਇੱਕ ਸੌ ਅਠਾਹਠ, ਮੀਟਿੰਗ ਹਾਲ, ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ ਅੰਮ੍ਰਿਤਸਰ ਵਿਖੇ ਲੋੜਵੰਦ ਪਰਿਵਾਰਾਂ ਦੇ ਬੱਚਿਆਂ ਨੂੰ ਸਰਕਾਰ ਵੱਲੋਂ ਜਾਰੀ ਕੀਤੀ ਗਈ ਰਾਸ਼ੀ ਦੀ ਅਦਾਇਗੀ ਚੈੱਕ ਰਾਹੀਂ ਕੀਤੀ ਜਾਣੀ ਹੈ। ਸਿਵਲ ਸਰਜਨ ਦਫ਼ਤਰ ਵਿਖੇ ਬੂਟੇ ਲਗਾਉਣ ਦੀ ਮੁਹਿੰਮ ਸ਼ੁਰੂ ਕੀਤੀ ਗਈ। ਗੱਲਬਾਤ ਕਰਦਿਆਂ ਹੋਇਆਂ ਸਹਾਇਕ ਸਿਵਲ ਸਰਜਨ ਡਾਕਟਰ ਰਜਿੰਦਰਪਾਲ ਕੌਰ, ਜ਼ਿਲ੍ਹਾ ਪਰਿਵਾਰ ਭਲਾਈ ਅਫਸਰ ਡਾਕਟਰ ਨੀਲਮ ਭਗਤ ਅਤੇ ਜ਼ਿਲ੍ਹਾ ਐਪੀਡੈਮੀਓਲੋਜਿਸਟ ਡਾਕਟਰ ਹਰਜੋਤ ਕੌਰ ਨੇ ਆਖਿਆ ਕਿ ਵਾਤਾਵਰਣ ਸੰਭਾਲ ਲਈ ਸਾਨੂੰ ਵੱਧ ਤੋਂ ਵੱਧ ਬੂਟੇ ਲਗਾਉਣੇ ਚਾਹੀਦੇ ਹਨ। ਇਸ ਮੌਕੇ ਹੈਲਥ ਇੰਸਪੈਕਟਰ ਬਿਕਰਮਜੀਤ ਸਿੰਘ, ਜ਼ਿਲ੍ਹਾ ਐਮਈਆਈਓ ਅਮਰਦੀਪ ਸਿੰਘ, ਜ਼ਿਲ੍ਹਾ ਅਕਾਊਂਟ ਆਫੀਸਰ ਮਲਵਿੰਦਰ ਸਿੰਘ, ਏਐਮਓ ਕਮਲ ਬਲਰਾਜ ਸਿੰਘ, ਐਸਆਈ ਬਿਕਰਮਜੀਤ ਸਿੰਘ ਸਮੇਤ ਹੋਰ ਵੀ ਸਟਾਫ ਮੈਂਬਰਸ ਹਾਜ਼ਰ ਸਨ।
ਬੂਟਿਆਂ ਦਾ ਇੱਦਾਂ ਹੈ ਕਿ ਕਾਫੀ ਦੇਰ ਤੋਂ ਸਾਡਾ ਪਲਾਂਟੇਸ਼ਨ ਡਰਾਈਵ ਚੱਲ ਰਹੀ ਹੈ। ਪੰਜਾਬ ਸਰਕਾਰ ਵੱਲੋਂ ਵੈਸੇ ਸ਼ੁਰੂ ਕੀਤੀ ਗਈ ਸੀ ਤੇ ਸਾਨੂੰ ਸਿਹਤ ਵਿਭਾਗ ਨੂੰ ਪੱਚੀ ਹਜ਼ਾਰ ਦਾ ਟਾਰਗੇਟ ਮਿਲਿਆ ਸੀਗਾ ਬੂਟਿਆਂ ਦਾ। ਸਾਡਾ ਵੀਹ ਹਜ਼ਾਰ ਦਾ ਟਾਰਗੇਟ ਕੰਪਲੀਟ ਹੋ ਚੁੱਕਿਆ। ਸਾਰੀਆਂ ਸਿਹਤ ਸੰਸਥਾਵਾਂ ਦੇ ਵਿੱਚ, ਡਿਸਟ੍ਰਿਕਟ ਹਸਪੀਟਲ ਦੇ ਵਿੱਚ, ਸੀ ਐਚ ਸੀਆਂ ਦੇ ਵਿੱਚ, ਪੀ ਐਚ ਸੀਆਂ ਦੇ ਵਿੱਚ, ਸਬ ਸੈਂਟਰਾਂ ਦੇ ਵਿੱਚ, ਈਵਨ ਆਮ ਆਦਮੀ ਕਲੀਨਿਕਸ ਦੇ ਵਿੱਚ ਵੀ ਕਾਫੀ ਸਾਰੇ ਪਲਾਂਟਸ ਲੱਗ ਚੁੱਕੇ, ਜਿੰਨੇ ਮੈਕਸੀਮਮ ਲੱਗ ਸਕਦੇ ਆ। ਤੇ ਆਪਾਂ ਆਫਿਸ ਦੇ ਵਿੱਚ ਵੀ ਅੱਜ ਲਗਾਏ ਨੇ ਤੇ ਕਿੰਨੇ ਦਿਨਾਂ ਤੋਂ ਹੀ ਲਗਾ ਰਹੇ ਆ। ਤੇ ਇੱਥੇ ਜਿੰਨੀ ਕੁ ਜਗ੍ਹਾ ਦੇ ਹਿਸਾਬ ਨਾਲ ਆਪਾਂ ਹਰੇਕ ਤਰ੍ਹਾਂ ਦੇ ਬੂਟੇ ਇੱਥੇ ਲਗਾਏ ਨੇ, ਫਲਦਾਰ ਵੀ ਤੇ ਫਲਾਂ ਵਾਲਾ, ਫੁੱਲਾਂ ਵਾਲੇ ਵੀ ਲਗਾਏ ਆ, ਛਾਂ ਵਾਲੇ ਵੀ ਲਗਾਏ ਆ।
ਹਰ ਕੋਈ ਬੂਟਾ ਆਪਣੇ ਘਰ ਦੇ ਲਾਗੇ ਬੰਨੇ ਕਿਤੇ ਵੀ ਕੋਈ ਜਗ੍ਹਾ ਮਿਲਦੀ ਲਾਉਣਾ ਚਾਹੀਦਾ ਵਾ। ਇਹ ਆਪਣੇ ਵਾਸਤੇ ਹੀ ਫਾਇਦਾ ਵਾ।
ਅਤੇ ਉਹ ਗਰਮੀ ਇੰਨੀ ਹੋ ਚੁੱਕੀ ਆ, ਬੂਟੇ ਬਾਟੇ ਲੱਗਣਗੇ ਤਾਂ ਫਿਰ ਵੀ ਥੋੜ੍ਹਾ ਜਿਹਾ ਫਰਕ ਪੈ ਜਾਏਗਾ। ਮੈਂ ਲੋਕਾਂ ਨੂੰ ਬੇਨਤੀ ਕਰਾਂਗਾ ਕਿ ਆਪਣੇ ਬੂਟੇ ਦੀ ਸਾਂਭ ਸੰਭਾਲ ਨਾਲ ਥੋੜ੍ਹਾ ਜਿਹਾ ਜਿੱਥੇ ਜਿੱਥੇ ਕੱਟਣ ਵਾਲੀ ਜਗ੍ਹਾ ਉਹ ਤੋਂ ਕੱਟਣ, ਕਿ ਬਹੁਤਾ ਨਾ ਕੱਟਣ ਕਿ ਜਿਸ ਤਰ੍ਹਾਂ ਸਾਰੇ ਛਾਂਗ ਦਿੰਦੇ ਆ। ਜ਼ਰੂਰਤਾਂ ਬਹੁਤ ਹੈ, ਜਿਸ ਤਰ੍ਹਾਂ ਜਿਹੜੇ ਹਿਸਾਬ ਨਾਲ ਸਾਡੇ ਪੰਜਾਬ ਦੇ ਬੂਟੇ ਪੁੱਟੇ ਜਾ ਰਹੇ, ਸੜਕਾਂ ਚੌੜੀਆਂ ਹੋਈਆਂ ਨੇ, ਬੂਟੇ ਪੁੱਟੀ ਜਾ ਰਹੇ, ਉਹਦੇ ਕਰਕੇ ਮੈਂ ਤਾਂ ਸਾਰਿਆਂ ਨੂੰ ਬੇਨਤੀ ਕਰਾਂਗਾ ਕਿ ਹਰ ਬੂਟਾ ਆਪਣੇ ਏਰੀਏ 'ਚ ਲਾਉਣ, ਹੋ ਸਕਦਾ ਖੇਤਾਂ ਦੇ ਆਰੇ ਲਾਗੇ ਲਾਗੇ ਲਾਉਣ।
ਤੇ ਕੀ ਕਹਿਣਾ ਚਾਹੁੰਦੇ, ਮੈਸੇਜ ਕੀ ਦੇਣਾ ਚਾਹੁੰਦੇ?
ਮੈਂ ਸਾਰੇ ਸਾਰੇ ਲੋਕਾਂ ਨੂੰ ਇਹੀ ਮੈਸੇਜ ਦੇਣਾ ਚਾਹੁੰਦੀ ਹਾਂ ਕਿ ਵੱਧ ਤੋਂ ਵੱਧ ਬੂਟੇ ਲਗਾਓ, ਕਿਉਂਕਿ ਆਪਣਾ ਜਿਹੜਾ ਵਾਤਾਵਰਨ ਆ ਬਹੁਤ ਹੀ ਪੋਲਿਊਟਡ ਹੋ ਚੁੱਕਾ ਹੈ। ਇਸ ਲਈ ਆਪਣੇ ਘਰਾਂ ਵਿੱਚ ਜਿੱਥੇ ਵੀ ਸਪੇਸ ਮਿਲਦੀ ਆ, ਵੱਧ ਤੋਂ ਵੱਧ ਪਲਾਂਟਸ ਲਗਾਓ। ਅਸੀਂ ਆਪਣੇ ਸੀ ਐਸ ਆਫਿਸ 'ਚ, ਆਪਣੇ ਬਲੋਕਾਂ 'ਚ ਆਲਮੋਸਟ ਅਸੀਂ ਪੱਚੀ ਹਜ਼ਾਰ ਬੂਟੇ ਜਿਹੜੇ ਲਗਵਾ ਚੁੱਕੇ। ਮੈਂ ਤਾਂ ਇਹੀ ਕਹਾਂਗੀ ਕਿ ਸਾਨੂੰ ਇਹ ਕੰਟੀਨਿਊ ਰੱਖਣੀ ਚਾਹੀਦੀ ਹੈ। ਜਿੱਥੇ ਬੂਟੇ ਸੁੱਕ ਗਏ ਆ ਨਾ, ਉਹਨਾਂ ਨੂੰ ਵੀ ਪੁੱਟਣਾ ਨਹੀਂ ਚਾਹੀਦਾ, ਸਗੋਂ ਉਹਨਾਂ ਦੀ ਜਗ੍ਹਾ 'ਤੇ ਸਾਨੂੰ ਹੋਰ ਲਗਾਉਣੇ ਚਾਹੀਦੇ।
ਵਾਤਾਵਰਨ ਸੰਭਾਲ ਲਈ ਵੱਖ-ਵੱਖ ਜਥੇਬੰਦੀਆਂ ਵੱਲੋਂ ਉਪਰਾਲੇ ਕੀਤੇ ਜਾ ਰਹੇ ਨੇ। ਇਸੇ ਤਹਿਤ ਹੀ ਸਿਵਲ ਸਰਜਨ ਦਫ਼ਤਰ ਵਿਖੇ ਵੀ ਅੱਜ ਬੂਟੇ ਲਗਾਏ ਗਏ। ਗੱਲਬਾਤ ਕਰਦਿਆਂ ਹੋਇਆਂ ਡਾਕਟਰਾਂ ਨੇ ਆਖਿਆ ਕਿ ਸਾਨੂੰ ਵਾਤਾਵਰਨ ਸੰਭਾਲ ਲਈ ਵੱਧ ਤੋਂ ਵੱਧ ਬੂਟੇ ਲਗਾਉਣੇ ਚਾਹੀਦੇ ਹਨ ਤਾਂ ਜੋ ਵਾਤਾਵਰਨ ਸ਼ੁੱਧ ਹੋ ਸਕੇ। Amritsar fastway khabarnama ਲਈ ਰਕੇਸ਼ ਕੁਮਾਰ।
ਮੁੱਖ ਖੇਤੀਬਾੜੀ ਅਫਸਰ ਅੰਮ੍ਰਿਤਸਰ ਸਰਦਾਰ ਤਜਿੰਦਰ ਸਿੰਘ ਨੇ ਦੱਸਿਆ ਕਿ ਭਾਰਤ ਸਰਕਾਰ ਦੀਆਂ ਹਦਾਇਤਾਂ ਅਨੁਸਾਰ ਪ੍ਰਧਾਨ ਮੰਤਰੀ ਕਿਸਾਨ ਸੰਮਾਨ ਨਿਧੀ ਯੋਜਨਾ ਤਹਿਤ ਜਿਨ੍ਹਾਂ ਕਿਸਾਨਾਂ ਨੇ ਦੋ ਹਜ਼ਾਰ ਰੁਪਏ ਦੀਆਂ ਸਾਲਾਨਾ ਤਿੰਨ ਕਿਸ਼ਤਾਂ ਲੈਣ ਲਈ ਪੀਐਮ ਕਿਸਾਨ ਪੋਰਟਲ ਤੇ ਰਜਿਸਟ੍ਰੇਸ਼ਨ ਕਰਵਾਈ ਹੋਈ ਹੈ ਅਤੇ ਕਿਸ਼ਤਾਂ ਦਾ ਲਾਭ ਮਿਲਣਾ ਬੰਦ ਹੋ ਗਿਆ ਹੈ, ਉਹਨਾਂ ਕਿਸਾਨਾਂ ਲਈ ਇਸ ਸਕੀਮ ਦੀ ਅਗਲੀ ਕਿਸ਼ਤ ਲੈਣ ਲਈ ਈ ਕੇ ਵਾਈ ਸੀ ਕਰਵਾਉਣੀ ਲਾਜ਼ਮੀ ਹੈ। ਤਰਨਤਾਰਨ ਦੇ ਪੱਟੀ ਵਿਖੇ ਨਿਹੰਗ ਸਿੰਘਾਂ ਦੇ ਬਾਣੇ ਵਿੱਚ ਆਏ ਵਿਅਕਤੀਆਂ ਵੱਲੋਂ ਘਰ ਵਿੱਚ ਮੌਜੂਦ ਪਿਓ ਪੁੱਤਰ ਤੇ ਹਮਲਾ ਕਰ ਦਿੱਤਾ ਗਿਆ। ਇਸ ਸੰਬੰਧੀ ਸ਼੍ਰੀ ਦੁਰਗਿਆਣਾ ਕਮੇਟੀ ਦੇ ਪ੍ਰਧਾਨ ਪ੍ਰੋਫੈਸਰ ਲక్ష్ਮੀਕਾਂਤਾ ਚਾਵਲਾ ਵੱਲੋਂ ਡੀਜੀਪੀ ਅਤੇ ਮੁੱਖ ਮੰਤਰੀ ਤੋਂ ਮੰਗ ਕੀਤੀ ਗਈ ਕਿ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਪੰਜਾਬ ਵਿੱਚ ਬਰਕਰਾਰ ਰੱਖਿਆ ਜਾਵੇ।
पंजाब सरकार, पंजाब पुलिस के डी जी पी और सभी बड़े अधिकारी पता नहीं क्यों अपनी जनता को निहंगों के रहम पर छोड़कर निश्चिंत हो गए हैं। कितनी घटनाएं पहले हो चुकी और अब ताजी घटना ये हो गई कि पट्टी के एक घर में घुस करके घर के मालिक को भी मारा और जब उनके बेटे ने थोड़ा रोकने की कोशिश की तो उसके भी कलाई गुट काट दिया। आखिर कब तक ये चलेगा? मैंने पिछली बार निहंग मुखियों से भी ये प्रार्थना की थी कि आप बताइए ये असली निहंग है कि निहंग के वेश में अपराधी हैं, गुंडे हैं। अगर ये असली निहंग है तो आप समझाइए, आप नियंत्रण करें। अगर निहंग के वेश में गुंडे हैं तो आखिर ये पुलिस अधिकारी किस बीमारी का इलाज है। उन्हें ये नहीं पता कि पंजाब में एक दर्जन से ज़्यादा केस इन निहंगों ने किए हैं। निहंग के बाने में कोई और आ गया ये कह करके पुलिस छूट नहीं सकती और ना ही सरकार। मेरा और किसी से नहीं कहना, दो लोगों से कहना है, मुख्यमंत्री भगवंत सिंह जी मान जी और डी जी पी गौरव यादव जी। ये आपकी ड्यूटी है। जनता को जहां भी कोई समाज विरोधी तत्व है, कातिल हैं, गुंडे हैं, घर घर में घुस के गुंडागर्दी करते हैं, हत्याएं करते हैं, उनसे बचाना आपका काम है।
ਰੈੱਡ ਕਰਾਸ ਸੁਸਾਇਟੀ ਅੰਮ੍ਰਿਤਸਰ ਦੇ ਪ੍ਰਧਾਨ ਡਾਕਟਰ ਗਗਨ ਕੁੰਦਰਾ ਥੋਰੀ I R S ਨੇ ਤਹਿਸੀਲਪੁਰਾ ਇਲਾਕੇ ਵਿੱਚ ਡੀਏਵੀ ਸੰਸਥਾ ਦੇ ਸਹਿਯੋਗ ਨਾਲ ਰੈੱਡ ਕਰਾਸ ਅੰਮ੍ਰਿਤਸਰ ਵੱਲੋਂ ਵਿਸ਼ੇਸ਼ ਲੋੜਾਂ ਵਾਲੇ ਬੱਚਿਆਂ ਦੀ ਸਹਾਇਤਾ ਲਈ ਚਲਾਏ ਜਾ ਰਹੇ ਸਪੈਸ਼ਲ ਸਕੂਲ ਪਹੁੰਚ ਕੇ ਇੱਥੇ ਸਿੱਖਿਆ ਲੈ ਰਹੇ ਬੱਚਿਆਂ ਦੀ ਹੌਸਲਾ ਅਫਜ਼ਾਈ ਕਰਦਿਆਂ ਵੱਖ-ਵੱਖ ਗਤੀਵਿਧੀਆਂ ਵਿੱਚ ਭਾਗ ਲੈਣ ਵਾਲੇ ਬੱਚਿਆਂ ਨੂੰ ਇਨਾਮ ਵੰਡੇ। ਇਸ ਮੌਕੇ ਮੈਨੇਜਰ ਡਾਕਟਰ ਨੀਲਮ ਕਾਮਰਾ, ਰੈੱਡ ਕਰਾਸ ਦੇ ਕਾਰਜਕਾਰੀ ਸਕੱਤਰ ਸੈਮਸਨ ਮਸੀਹ ਅਤੇ ਹੋਰ ਸ਼ਖਸੀਅਤਾਂ ਵੀ ਹਾਜ਼ਰ ਸਨ। ਫਾਸਟਵੇ ਦਾ ਫਿਲਮੀ ਚੈਨਲ ਨੰਬਰ ਦੋ ਸੌ ਚਾਲੀ ਤੇ, ਫਾਸਟਵੇ ਮੂਵੀ ਚੈਨਲ ਨੰਬਰ ਦੋ ਸੌ ਇਕਤਾਲੀ ਤੇ, ਫਾਸਟਵੇ ਮੈਟਰੋ ਚੈਨਲ ਨੰਬਰ ਦੋ ਸੌ ਬਤਾਲੀ ਤੇ, ਫਾਸਟਵੇ ਮਿਊਜ਼ਿਕ ਚੈਨਲ ਨੰਬਰ ਦੋ ਸੌ ਤਰਤਾਲੀ ਤੇ, ਗੁਰਦੁਆਰਾ ਸ਼ਹੀਦਾਂ ਸਾਹਿਬ ਤੋਂ ਸਿੱਧਾ ਪ੍ਰਸਾਰਣ ਚੈਨਲ ਨੰਬਰ ਪੰਜ ਸੌ ਛਪੰਜਾ, ਸ਼੍ਰੀ ਦੁਰਗਿਆਣਾ ਤੀਰਥ ਤੋਂ ਸਿੱਧਾ ਪ੍ਰਸਾਰਣ ਚੈਨਲ ਨੰਬਰ ਪੰਜ ਸੌ ਤਰੇਹਠ ਤੇ ਕੀਤਾ ਜਾ ਰਿਹਾ ਹੈ। ਮੰਦਿਰ ਲਾਲ ਭਵਨ ਮਾਡਲ ਟਾਊਨ ਵਿਖੇ ਸਵੇਰੇ ਸਿੱਧਾ ਪ੍ਰਸਾਰਣ ਚੈਨਲ ਨੰਬਰ ਦੋ ਸੌ ਇਕਤਾਲੀ ਅਤੇ ਸ਼ਾਮ ਨੂੰ ਸਿੱਧਾ ਪ੍ਰਸਾਰਣ ਚੈਨਲ ਨੰਬਰ ਦੋ ਸੌ ਬਤਾਲੀ ਤੇ ਕੀਤਾ ਜਾਂਦਾ ਹੈ। ਫਾਸਟਵੇ ਦੇ ਲੋਕਲ ਚੈਨਲਾਂ ਤੇ ਐਡਵਰਟਾਈਜ਼ਮੈਂਟ ਦੇਣ ਲਈ ਫੋਨ ਨੰਬਰ ਸੱਤ ਜ਼ੀਰੋ ਜ਼ੀਰੋ ਨੌਂ ਤਿੰਨ ਜ਼ੀਰੋ ਅੱਠ ਅੱਠ ਤਿੰਨ ਤਿੰਨ ਤੇ ਸੰਪਰਕ ਕੀਤਾ ਜਾ ਸਕਦਾ ਹੈ। ਤੀਹ ਜੁਲਾਈ ਦੋ ਹਜ਼ਾਰ ਚੌਵੀ ਨੂੰ ਟੀਟੀਆਈ ਰਜਨੀ ਡੋਗਰਾ ਨੂੰ ਰੇਲ ਗੱਡੀ ਨੰਬਰ ਇੱਕ ਦੋ ਜ਼ੀਰੋ ਇੱਕ ਚਾਰ ਵਿੱਚ ਸੀ ਦੋ ਦਸ ਵਿੱਚ ਇੱਕ ਪਰਸ ਮਿਲਿਆ, ਜਿਸ ਵਿੱਚ ਯਾਤਰੀ ਦਾ ਜ਼ਰੂਰੀ ਸਾਮਾਨ, ਗਹਿਣੇ, ਨਕਦੀ, ਬੈਂਕ ਡੈਬਿਟ ਅਤੇ ਕ੍ਰੈਡਿਟ ਕਾਰਡ ਸਨ। ਰਜਨੀ ਡੋਗਰਾ ਨੇ ਐਚ ਐਚ ਟੀ ਰਾਹੀਂ ਸੀਟ ਨੰਬਰ ਦਸ ਤੇ ਯਾਤਰੀ ਦਾ ਮੋਬਾਈਲ ਨੰਬਰ ਲੈ ਕੇ ਸੰਪਰਕ ਕੀਤਾ ਅਤੇ ਉਹਨਾਂ ਦਾ ਸਾਮਾਨ ਉਹਨਾਂ ਨੂੰ ਵਾਪਸ ਕੀਤਾ। ਹੁਣ ਸਮਾਂ ਹੋ ਗਿਆ ਇੱਕ ਛੋਟੇ ਜਿਹੇ ਬ੍ਰੇਕ ਦਾ। ਬ੍ਰੇਕ ਤੋਂ ਬਾਅਦ ਤੁਸੀਂ ਵੇਖੋਗੇ ਚੀਫ ਖਾਲਸਾ ਦੀਵਾਨ ਵੱਲੋਂ ਸ਼ਹੀਦ ਊਧਮ ਸਿੰਘ ਦੇ ਸ਼ਹੀਦੀ ਦਿਹਾੜੇ ਤੇ ਸ਼ਰਧਾ ਦੇ ਫੁੱਲ ਕੀਤੇ ਗਏ ਭੇਂਟ। ਇਹ ਤੇ ਕੁਝ ਹੋਰ ਖਬਰਾਂ ਇੱਕ ਛੋਟੇ ਜਿਹੇ ਬ੍ਰੇਕ ਤੋਂ ਬਾਅਦ। ਬ੍ਰੇਕ ਤੋਂ ਬਾਅਦ ਇੱਕ ਵਾਰ ਫੇਰ ਤੁਹਾਡਾ ਸਵਾਗਤ ਹੈ। ਚੀਫ ਖਾਲਸਾ ਦੀਵਾਨ ਅਧੀਨ ਚੱਲ ਰਹੇ ਸੈਂਟਰਲ ਖਾਲਸਾ ਯਤੀਮਖਾਨਾ ਦੇ ਗੁਰਦੁਆਰਾ ਸਾਹਿਬ ਵਿਖੇ ਚੀਫ ਖਾਲਸਾ ਦੀਵਾਨ ਦੇ ਪ੍ਰਧਾਨ ਡਾਕਟਰ ਇੰਦਰਬੀਰ ਸਿੰਘ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਸ਼ਹੀਦ ਊਧਮ ਸਿੰਘ ਜੀ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਧਾਰਮਿਕ ਸਮਾਗਮ ਆਯੋਜਿਤ ਕੀਤਾ ਗਿਆ। ਇਸ ਮੌਕੇ ਚੀਫ ਖਾਲਸਾ ਦੀਵਾਨ ਦੇ ਮੀਤ ਪ੍ਰਧਾਨ ਸਰਦਾਰ ਜਗਜੀਤ ਸਿੰਘ, ਕਾਰਜਕਾਰੀ ਆਨਰੇਰੀ ਸਕੱਤਰ ਸਰਦਾਰ ਸੁਖਜਿੰਦਰ ਸਿੰਘ ਪ੍ਰਿੰਸ, ਹੋਰਨਾਂ ਦੀਵਾਨ ਪ੍ਰਬੰਧਕਾਂ ਸਮੇਤ ਯਤੀਮਖਾਨੇ ਵਿਖੇ ਸਥਿਤ ਸ਼ਹੀਦ ਊਧਮ ਸਿੰਘ ਮਿਊਜ਼ੀਅਮ ਵਿਸ਼ੇਸ਼ ਤੌਰ ਤੇ ਪੁੱਜੇ।
ਅੱਜ ਸ਼ਹੀਦ ਆਜ਼ਮ ਸ਼ਹੀਦ ਊਧਮ ਸਿੰਘ ਜੀ ਦਾ ਜਿਹੜਾ ਸ਼ਹੀਦੀ ਦਿਹਾੜਾ ਅੱਜ ਔਰਫਨੇਜ ਦੇ ਵਿੱਚ ਮਨਾਇਆ ਗਿਆ। ਉਹਨਾਂ ਨੂੰ ਸ਼ਰਧਾਂਜਲੀ ਭੇਟ ਕੀਤੀ ਗਈ ਚੀਫ ਖਾਲਸਾ ਦੀਵਾਨ ਵੱਲੋਂ। ਤਕਰੀਬਨ ਉਹ ਬਾਰਾਂ ਸਾਲ ਇੱਥੇ ਰਹੇ ਨੇ। ਸਾਨੂੰ ਅਸੀਂ ਮਾਣ ਮਹਿਸੂਸ ਕਰਦੇ ਹਾਂ ਕਿ ਚੀਫ ਖਾਲਸਾ ਦੀਵਾਨ ਵਰਗੀ ਸੰਸਥਾ ਦੇ ਵਿੱਚ ਉਹਨਾਂ ਨੇ ਬਾਰਾਂ ਸਾਲ ਟਾਈਮ ਕੱਢਿਆ।
ਅੱਜ ਸਰਦਾਰ ਸ਼ਹੀਦ ਊਧਮ ਸਿੰਘ ਅ, ਜੀ ਦਾ ਸ਼ਹੀਦੀ ਦਿਹਾੜਾ, ਉਹਨਾਂ ਦੀ ਯਾਦ ਵਿੱਚ ਅਸੀਂ ਗੁਰਦੁਆਰਾ ਸਾਹਿਬ ਦੇ ਵਿੱਚ ਪ੍ਰੋਗਰਾਮ ਮਨਾ ਰਹੇ ਹਾਂ ਜੀ। ਔਰ ਸਾਡੇ ਜਿਹੜੀ ਨੌਜਵਾਨ ਪੀੜ੍ਹੀ ਵਾਸਤੇ ਬਹੁਤ ਵੱਡੀ ਸੇਧ ਹੈ ਇਹਨਾਂ ਦਾ, ਜੋ ਉਹਨਾਂ ਦਾ ਜੀਵਨ ਕਾਲ ਸਾਡੇ ਇੱਥੇ ਔਰਫਨੇਜ 'ਚ ਲੰਘਿਆ, ਸਾਡੇ ਵਾਸਤੇ ਉਹ ਵੀ ਮਾਣ ਦੀ ਗੱਲ ਰਹੀ ਹੈ ਜੀ। ਤਕਰੀਬਨ ਬਾਰਾਂ ਸਾਲ ਉਹਨਾਂ ਨੇ ਇੱਥੇ ਗੁਜ਼ਾਰੇ ਹਨ ਤੇ ਉੱਨੀ ਸੌ ਉੱਨੀ 'ਚ ਜਿਹੜਾ ਜਲਿਆਂਵਾਲਾ ਬਾਗ ਦਾ ਸਾਕਾ ਹੋਇਆ, ਉੱਥੋਂ ਉਹਨਾਂ ਦਾ ਜੀਵਨ ਦੇ ਵਿੱਚ ਜਿਹੜੀ ਤਬਦੀਲੀ ਆਈ ਔਰ ਉਹਨਾਂ ਨੇ ਜਾ ਕੇ ਜਨਰਲ ਡਵਾਇਰ ਨੂੰ ਉੱਥੇ ਜਾ ਕੇ ਸੋਧਿਆ, ਉਹ ਸਾਡੇ ਵਾਸਤੇ ਯਾਦਗਾਰੀ ਗੱਲਾਂ ਨੇ ਜਿਹੜੀਆਂ ਕਿ ਅਸੀਂ ਅੱਜ ਤੱਕ ਵੀ ਯਾਦ ਰੱਖਦੇ ਹਾਂ ਤੇ ਅਗਾਂਹ ਵੀ ਯਾਦ ਰੱਖਦੇ ਹਾਂ।
ਅੱਜ ਅਸੀਂ ਕੌਮ ਦੇ ਮਹਾਨ ਸ਼ਹੀਦ ਸ਼ਹੀਦ ਊਧਮ ਸਿੰਘ ਦਾ ਉਹਨਾਂ ਦਾ ਅਸੀਂ ਮਨਾ ਰਹੇ ਹਾਂ ਸ਼ਹੀਦੀ ਦਿਵਸ। ਉਹਨਾਂ ਨੇ ਕਿਉਂਕਿ ਸ਼ਹੀਦ ਊਧਮ ਸਿੰਘ ਦਾ ਇਸ ਯਤੀਮਖਾਨੇ ਦੇ ਨਾਲ ਬਹੁਤ ਗਹਿਰਾ ਸੰਬੰਧ ਹੈ, ਕਿਉਂਕਿ ਉੱਨੀ ਸੌ ਸੱਤ ਤੋਂ ਲੈ ਕੇ ਉੱਨੀ ਸੌ ਉੱਨੀ ਤੱਕ ਉਹ ਇਸ ਯਤੀਮਖਾਨੇ ਵਿੱਚ ਬਤੌਰ ਵਿਦਿਆਰਥੀ ਪੜ੍ਹ ਕੇ ਗਏ ਸੀਗੇ।
शहीदों की चिताओं पे लगेंगे हर वर्ष मेले, वतन पे मिटने वालों का बाकी यही निशान होगा। ਸ਼ਹੀਦ ਊਧਮ ਸਿੰਘ ਜੀ ਦਾ ਸ਼ਹੀਦੀ ਦਿਹਾੜਾ ਸੈਂਟਰਲ ਯਤੀਮਖਾਨਾ ਵਿਖੇ ਸ਼ਰਧਾ ਭਾਵਨਾ ਨਾਲ ਮਨਾਇਆ ਗਿਆ। ਇਸ ਮੌਕੇ ਚੀਫ ਖਾਲਸਾ ਦੀਵਾਨ ਦੇ ਅਹੁਦੇਦਾਰਾਂ ਨੇ ਗੱਲਬਾਤ ਕਰਦਿਆਂ ਹੋਇਆਂ ਦੱਸਿਆ ਕਿ ਨੌਜਵਾਨ ਪੀੜ੍ਹੀ ਨੂੰ ਨਸ਼ਿਆਂ ਨੂੰ ਛੱਡ ਕੇ ਦੇਸ਼ ਭਗਤੀ ਵੱਲ ਚੱਲਣਾ ਚਾਹੀਦਾ ਹੈ ਅਤੇ ਨਾਲ ਹੀ ਉਹਨਾਂ ਨੇ ਗੱਲਬਾਤ ਕਰਦਿਆਂ ਹੋਇਆਂ ਦੱਸਿਆ ਕਿ ਸ਼ਹੀਦ ਊਧਮ ਸਿੰਘ ਸੈਂਟਰਲ ਯਤੀਮਖਾਨਾ ਵਿਖੇ ਬਾਰਾਂ ਸਾਲ ਰਹੇ ਅਤੇ ਇੱਥੇ ਉਹਨਾਂ ਨੇ ਦਸਵੀਂ ਦੀ ਪੜ੍ਹਾਈ ਵੀ ਪੂਰੀ ਕੀਤੀ। Amritsar fastway khabarnama ਲਈ ਰਕੇਸ਼ ਕੁਮਾਰ।
ਥਾਣਾ ਈ ਡਿਵੀਜ਼ਨ ਦੀ ਪੁਲਿਸ ਚੌਂਕੀ ਗਲਿਆਰਾ ਵੱਲੋਂ ਦੋ ਮੋਬਾਈਲ ਫੋਨਾਂ ਸਮੇਤ ਇੱਕ ਦੋਸ਼ੀ ਨੂੰ ਕਾਬੂ ਕਰ ਮਾਮਲਾ ਦਰਜ ਕੀਤਾ ਗਿਆ ਹੈ। ਪੰਜਾਬ ਵਿਜੀਲੈਂਸ ਬਿਊਰੋ ਨੇ ਨਗਰ ਕੌਂਸਲ ਤਰਨਤਾਰਨ ਵਿਖੇ ਤਾਇਨਾਤ ਕਲਰਕ ਵਰਿੰਦਰਪਾਲ ਨੂੰ ਦਸ ਹਜ਼ਾਰ ਰੁਪਏ ਰਿਸ਼ਵਤ ਲੈਂਦਿਆਂ ਰੰਗੇ ਹੱਥੀਂ ਕਾਬੂ ਕੀਤਾ ਹੈ। ਗੁਰਦੁਆਰਾ ਸ਼੍ਰੀ ਗੁਰੂ ਹਰਿ ਰਾਏ ਸਾਹਿਬ ਜੀ, ਗੋਪਾਲ ਨਗਰ, ਮਜੀਠਾ ਰੋਡ ਵਿਖੇ ਧੰਨ ਧੰਨ ਸ਼੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦਾ ਪ੍ਰਕਾਸ਼ ਪੁਰਬ ਪ੍ਰਧਾਨ ਜਗਦੀਸ਼ ਸਿੰਘ ਵਡਾਲਾ ਦੀ ਅਗਵਾਈ ਹੇਠ ਮਨਾਇਆ ਗਿਆ। ਇਸ ਮੌਕੇ ਲੰਗਰ ਅਟੁੱਟ ਵਰਤਾਇਆ ਗਿਆ। ਗੁਰਪ੍ਰੀਤ ਸਿੰਘ ਰਾਗੀ ਜਥਾ, ਗਿਆਨੀ ਤਰਸੇਮ ਸਿੰਘ, ਬੀਬੀ ਤਜਿੰਦਰ ਕੌਰ, ਪ੍ਰਧਾਨ ਜਗਦੀਸ਼ ਸਿੰਘ ਵਡਾਲਾ, ਭਗਵੰਤ ਸਿੰਘ ਸਿਆਲਕਾ ਸਮੇਤ ਵੱਡੀ ਗਿਣਤੀ ਵਿੱਚ ਸੰਗਤਾਂ ਹਾਜ਼ਰ ਸਨ।
ਅੱਜ ਅੱਠਵੀਂ ਜੋਤ ਧੰਨ ਧੰਨ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦਾ ਪ੍ਰਕਾਸ਼ ਦਿਹਾੜਾ ਗੁਰਦੁਆਰਾ ਸ੍ਰੀ ਗੁਰੂ ਹਰਿ ਸਾਹਿਬ ਮਜੀਠਾ ਰੋਡ ਬੜੀ ਧੂਮ-ਧਾਮ ਨਾਲ ਮਨਾਇਆ ਜਾ ਰਿਹਾ ਹੈ। ਸਾਡੇ ਇਸ ਗੁਰਦੁਆਰਾ ਸਾਹਿਬ ਵਿੱਚ ਦਸਾਂ ਗੁਰੂਆਂ ਦੇ ਦਿਹਾੜੇ ਮਨਾਏ ਜਾਂਦੇ ਹਨ। ਸਾਡੇ ਗੁਰੂ ਘਰ ਦੇ ਕੀਰਤਨੀਏ ਰਾਗੀ ਸਿੰਘਾਂ ਨੇ ਗੁਰੂ ਘਰ ਦਾ ਜਸ ਸੁਣਾ ਕੇ ਸੰਗਤਾਂ ਨੂੰ ਨਿਹਾਲ ਕੀਤਾ।
ਆਈਆਂ ਹੋਈਆਂ ਸੰਗਤਾਂ ਦਾ ਵੀ ਸਹਿਯੋਗ ਨਾਲ ਸਾਰੇ ਇਹ ਪ੍ਰੋਗਰਾਮ ਹੁੰਦੇ ਹਨ ਅਤੇ ਉਸ ਦੀ ਮਹਿਮਾ ਗਾਈ ਗਈ ਹੈ। ਸ੍ਰੀ ਗੁਰੂ ਹਰਕ੍ਰਿਸ਼ਨ ਜੀ ਮਹਾਰਾਜ ਸ੍ਰੀ ਗੁਰੂ ਹਰਿਰਾਏ ਸਾਹਿਬ ਜੀ ਦੇ ਬੇਟੇ ਸਨ। ਉਹਨਾਂ ਦਾ ਹੀ ਇਹ ਗੁਰਦੁਆਰਾ ਸ੍ਰੀ ਗੁਰੂ ਹਰਿਰਾਏ ਸਾਹਿਬ ਉਹਨਾਂ ਦੇ ਪਿਤਾ ਜੀ ਦਾ, ਅਤੇ ਇੱਥੇ ਬੜੀ ਸ਼ਰਧਾ ਅਤੇ ਭਾਵਨਾ ਨਾਲ ਆਪ ਸਭ ਸੰਗਤਾਂ ਦੇ ਸਹਿਯੋਗ ਨਾਲ ਮਨਾਇਆ ਜਾ ਰਿਹਾ ਹੈ।
ਇੰਸਪੈਕਟਰ ਸ਼ਮਸ਼ੇਰ ਸਿੰਘ, ਜੋ ਕਿ ਜ਼ਿਲ੍ਹਾ ਤਰਨਤਾਰਨ ਦੇ ਥਾਣਾ ਖਾਲੜਾ ਵਿਖੇ ਐਸਐਚਓ ਤਾਇਨਾਤ ਸਨ, ਜਿਨ੍ਹਾਂ ਦੀ ਪੁਲਿਸ ਵਿਭਾਗ ਵਿੱਚੋਂ ਛੱਤੀ ਸਾਲ ਦੀ ਸਰਵਿਸ ਕਰਨ ਤੇ ਸੇਵਾ ਮੁਕਤ ਹੋਣ ਤੇ ਐਸਐਸਪੀ ਤਰਨਤਾਰਨ ਜੀ ਵੱਲੋਂ ਉਹਨਾਂ ਨੂੰ ਵਿਦਾਇਗੀ ਪਾਰਟੀ ਦਿੱਤੀ ਗਈ। ਸੀਨੀਅਰ ਸਿਟੀਜ਼ਨ ਸੈਰ ਕਮੇਟੀ ਵੱਲੋਂ ਕੰਪਨੀ ਬਾਗ ਵਿਖੇ ਖੀਰ ਪੂੜੇ ਦਾ ਲੰਗਰ ਲਗਾਇਆ ਗਿਆ। ਇਸ ਮੌਕੇ ਜੁਗਲ ਸ਼ਰਮਾ, ਨਰੇਸ਼ ਗੁਪਤਾ, ਮੁਰਾਰੀ ਲਾਲ, ਅਸ਼ੋਕ ਕੁਮਾਰ ਸਮੇਤ ਵੱਡੀ ਗਿਣਤੀ ਵਿੱਚ ਲੋਕ ਹਾਜ਼ਰ ਸਨ। ਲੱਦੜ ਦਫ਼ਤਰ ਵਿਖੇ ਮਾਤਾ ਰਾਣੀ ਮਾਂ ਬਗਲਾਮੁਖੀ ਜੀ ਦੀ ਛਬੀਲ ਲਗਾਈ ਗਈ। ਇਸ ਮੌਕੇ ਤੇ ਵਿਸ਼ੇਸ਼ ਤੌਰ ਤੇ ਪਹੁੰਚੇ ਮਾਨਯੋਗ ਐਡੀਸ਼ਨਲ ਕਮਿਸ਼ਨਰ ਸੁਰਿੰਦਰ ਸਿੰਘ ਜੀ ਨੂੰ ਪਹੁੰਚਣ ਤੇ ਸਰਦਾਰ ਅਸ਼ੋਕ ਸਿੰਘ ਲੱਦੜ ਅਤੇ ਪ੍ਰਧਾਨ ਗੁਰਿੰਦਰ ਸਿੰਘ ਲੱਦੜ ਵੱਲੋਂ ਸਨਮਾਨਿਤ ਕੀਤਾ ਗਿਆ।
ਸਾਧ ਸੰਗਤ ਜੀ, ਅੱਜ ਪੀਰ ਬਾਬਾ ਸ਼ਾਦੀ ਸ਼ਾਹ ਦਾ ਮੇਲਾ ਜੋ ਹੈ ਹਰ ਸਾਲ ਦੀ ਤਰ੍ਹਾਂ ਮਨਾਇਆ ਜਾ ਰਿਹਾ ਹੈ ਔਰ ਸਾਡੀ ਜੋ ਸੇਵਾ ਸਤਿਗੁਰੂ ਨੇ ਲਾਈ ਹੈ, ਜੈ ਮਾਂ ਬਗਲਾ ਮੁਖੀ ਪੀਤਾੰਬਰਾ ਦੁੱਖ ਹਰਨੀ ਵੈਲਫੇਅਰ ਸੁਸਾਇਟੀ ਵੱਲੋਂ ਅਸੀਂ ਛਬੀਲ ਦੀ ਸੇਵਾ ਨਿਭਾਉਂਦੇ ਹਾਂ।
ਅੱਜ ਪੀਰ ਬਾਬਾ ਸ਼ਾਦੀ ਸ਼ਾਹ ਜੀ ਦੇ ਮੇਲੇ ਤੇ ਜੋ ਲੱਦੜ ਪਰਿਵਾਰ ਵੱਲੋਂ ਵਰਿੰਦਰ ਲੱਦੜ ਜੀ, ਉਹਨਾਂ ਦੀ ਸਾਰੀ ਫੈਮਿਲੀ ਜੋ ਬੜੇ ਲੰਮੇ ਸਮੇਂ ਤੋਂ ਸੇਵਾ ਕਰ ਰਹੇ ਨੇ, ਅੱਜ ਮੇਲੇ ਦੇ ਵਿੱਚ ਹਾਜ਼ਰੀ ਲਾਉਣ ਦਾ ਮੌਕਾ ਮਿਲਿਆ।
ਆਲ ਪੰਜਾਬ ਰੇਹੜੀ ਫੜੀ ਯੂਨੀਅਨ ਦੇ ਪ੍ਰਧਾਨ ਡਾਕਟਰ ਇੰਦਰਪਾਲ ਅਤੇ ਉਹਨਾਂ ਦੀ ਟੀਮ ਵੱਲੋਂ ਨਗਰ ਨਿਗਮ ਕਮਿਸ਼ਨਰ ਹਰਪ੍ਰੀਤ ਸਿੰਘ ਆਈਏਐਸ ਨਾਲ ਮੁਲਾਕਾਤ ਕੀਤੀ ਗਈ ਅਤੇ ਆਪਣੀ ਮੁਸ਼ਕਲਾਂ ਸੰਬੰਧੀ ਮੰਗ ਪੱਤਰ ਸੌਂਪਿਆ ਗਿਆ।
ਇਹ ਸਾਰੇ ਜਿਹੜੇ ਦੁਕਾਨਦਾਰ ਨੇ, ਇਹ ਹੈਰੀਟੇਜ ਸਟਰੀਟ ਦੇ ਦੁਕਾਨਦਾਰ ਨੇ। ਇਹਨਾਂ ਨੂੰ ਪਹਿਲਾਂ ਕਾਰਪੋਰੇਸ਼ਨ ਵੱਲੋਂ, ਮੁੜ ਕੇ ਪੁਲਿਸ ਵੱਲੋਂ ਤੰਗ ਤੇ ਪਰੇਸ਼ਾਨ ਕੀਤਾ ਜਾਂਦਾ ਸੀ। ਇਸ ਤੋਂ ਦੋ ਦਿਨ ਪਹਿਲਾਂ ਆਪਾਂ ਜਿਹੜੇ ਪੁਲਿਸ ਕਮਿਸ਼ਨਰ ਸੀਪੀ ਨੇ ਰਣਜੀਤ ਸਿੰਘ ਗਿੱਲ ਜੀ, ਉਹਨਾਂ ਨੂੰ ਮਿਲੇ ਸੀਗੇ। ਉਹਨਾਂ ਕਿਹਾ ਵੀ ਇਹ ਸਾਡਾ ਮਸਲਾ ਨਹੀਂ, ਇਹ ਜਿਹੜਾ ਮਸਲਾ ਹੈ ਕਾਰਪੋਰੇਸ਼ਨ ਦਾ। ਅਸੀਂ ਕਾਰਪੋਰੇਸ਼ਨ ਤੋਂ ਵੀ ਟਾਈਮ ਲਿਆ ਸੀ, ਕਮਿਸ਼ਨਰ ਸਾਹਿਬ ਨੂੰ ਮਿਲੇ ਆ। ਕਮਿਸ਼ਨਰ ਸਾਹਿਬ ਨੇ ਜਿਹੜੇ ਸਟੇਟ ਅਫਸਰ ਦੀ ਡਿਊਟੀ ਲਾਤੀ ਹੈ ਵੀ ਤੁਹਾਡਾ ਜਿਹੜਾ ਮਸਲਾ ਆ ਉਹ ਹੱਲ ਹੋ ਜਾਏਗਾ।
ਇਹ ਸਾਡੀ ਧਰਮ ਸਿੰਘ ਮਾਰਕੀਟ ਹੈ, ਉੱਥੋਂ ਦੀ ਫੁੱਟਪਾਥ ਹੈ ਚਾਲੀ ਤੋਂ ਪੰਜਾਹ ਫੁੱਟ। ਜੇ ਆਪਾਂ ਧਰਮ ਸਿੰਘ ਮਾਰਕੀਟ ਦੇ ਬਾਹਰ ਮਾੜਾ ਮੋਟਾ ਵੀ ਸਮਾਨ ਲਗਾਉਂਦੇ ਹਾਂ ਤੇ ਸਾਨੂੰ ਪੁਲਿਸ ਪਰੇਸ਼ਾਨ ਕਰਦੀ ਹੈ ਤੇ ਕਾਰਪੋਰੇਸ਼ਨ ਦੇ ਅਫਸਰ ਸਮਾਨ ਚੱਕ ਕੇ ਲੈ ਜਾਂਦੇ।
ਪਸਰੀਚਾ ਹਸਪੀਟਲ ਵਿਖੇ ਡਾਕਟਰ ਇੰਦਰਪਾਲ ਸਿੰਘ ਪਸਰੀਚਾ ਦੀ ਅਗਵਾਈ ਹੇਠ ਇੱਕ ਸਟਾਫ ਮੈਂਬਰ ਦਾ ਜਨਮ ਦਿਨ ਮਨਾਇਆ ਗਿਆ। ਇਸ ਮੌਕੇ ਵਿਸ਼ਾਲ ਸਹਿਗਲ, ਡਾਕਟਰ ਨੀਲਮ ਅਤੇ ਸਟਾਫ ਮੈਂਬਰਸ ਹਾਜ਼ਰ ਸਨ।
ਪਿੰਡ ਅਣਗੜ ਵਿਖੇ ਕਬੱਡੀ ਅਤੇ ਕੁਸ਼ਤੀ ਮੁਕਾਬਲੇ ਬੜੀ ਧੂਮਧਾਮ ਨਾਲ ਕਰਵਾਏ ਗਏ। ਇਸ ਮੌਕੇ ਜਗਤਾਰ ਸਿੰਘ ਜੱਗਾ, ਸਰਦਾਰ ਦਿਲਬਾਗ ਸਿੰਘ ਸਮੇਤ ਵੱਡੀ ਗਿਣਤੀ ਵਿੱਚ ਲੋਕ ਹਾਜ਼ਰ ਸਨ।
ਕਿਉਂ ਮਨਪ੍ਰੀਤ, ਅੱਧਾ ਲੱਖ ਦਿੱਤਾ ਜਾਣਾ ਹੈ।
ਅੱਜ ਪੀਰ ਬਾਬਾ ਸਾਦਿਕ ਸ਼ਾਹ ਜਿਹੜਾ ਹਰ ਸਾਲ ਮੇਲਾ ਕਰਾਇਆ ਜਾਂਦਾ ਹੈ ਅਨਗੜ੍ਹ ਵਿਖੇ, ਔਰ ਦਿਲਬਾਗ ਸਿੰਘ ਹਲਕਾ ਇੰਚਾਰਜ ਪੱਛਮੀ ਸ਼੍ਰੋਮਣੀ ਅਕਾਲੀ ਦਲ, ਮੇਰਾ ਛੋਟਾ ਵੀਰ ਜਗਤਾਰ ਸਿੰਘ ਜੀ ਜੱਗਾ, ਜਿਨ੍ਹਾਂ ਨੇ ਹਰ ਸਾਲ ਇਹ ਮੇਲਾ ਬਾਬਾ ਜੀ ਦਾ ਧੂਮ-ਧਾਮ ਨਾਲ ਮਨਾਇਆ।
ਭਾਰੂ ਪਹਿਲਵਾਨ ਆ ਨੌਜਵਾਨਾਂ ਭੱਜ ਕੇ ਖਾੜੇ ਦੇ ਵਿੱਚ ਹੱਥ ਜੋੜੀ ਦੇ ਵਾਸਤੇ। ਭਾਰੂ ਪਹਿਲਵਾਨ ਅਖਾੜਾ ਕੋਲੀਆਂ ਆ ਵੀ ਨੌਜਵਾਨ ਅਗਲੇ ਪਾਸੇ, ਤੇ ਦੂਸਰੇ ਪਾਸੇ ਕਾਸ਼ ਪਹਿਲਵਾਨ ਪਠਾਨਕੋਟ ਆ ਵੀ ਨੌਜਵਾਨਾਂ ਭੱਜ ਕੇ ਕਰ ਹੱਥ ਜੋੜੀ।
ਅੱਜ ਪਿੰਡ ਅਨਗੜ੍ਹ ਵਿੱਚ ਪੀਰ ਬਾਬਾ ਸ਼ਾਦੀ ਸ਼ਾਹ ਦਾ ਸਾਲਾਨਾ ਮੇਲਾ ਜੋ ਹਰ ਸਾਲ ਦੀ ਤਰ੍ਹਾਂ ਬੜੀ ਧੂਮ-ਧਾਮ ਨਾਲ ਕਰਾਇਆ ਜਾ ਰਿਹਾ।
ਆ ਜਾ ਮੇਰੇ ਲਾਗੇ ਫਿਰ। ਮਾਣਾ ਪਹਿਲਵਾਨ ਦਾ ਵੀ ਬਹੁਤ ਬਹੁਤ ਧੰਨਵਾਦ, ਮਾਣੇ ਪਹਿਲਵਾਨ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ।
ਸਾਰੇ ਸ਼ਹਿਰ ਵਾਸੀਆਂ ਨੂੰ, ਅਨਗੜ੍ਹ ਵਾਸੀਆਂ ਨੂੰ, ਇਲਾਕਾ ਨਿਵਾਸੀਆਂ ਨੂੰ ਸਾਡੇ ਵੱਲੋਂ, ਸ਼੍ਰੋਮਣੀ ਅਕਾਲੀ ਦਲ ਵੱਲੋਂ ਇਸ ਮੇਲੇ ਦੀਆਂ ਲੱਖ ਲੱਖ ਵਧਾਈਆਂ ਦਿੰਦੇ ਆ।
ਅੱਜ ਕਹਿੰਦੇ ਉਧਰ ਪੀਜਲ ਦੀਆਂ ਖੇਡਾਂ ਹੋ ਰਹੀਆਂ ਪੂਰੀ ਦੁਨੀਆ ਦੇ ਵਿੱਚ, ਤੇ ਅਨਗੜ੍ਹ ਪਿੰਡ ਦੀ ਧਰਤੀ ਤੇ ਵੀ।
ਲੋਹਾਰਕਾ ਰੋਡ ਨਿਵਾਸੀਆਂ ਦੇ ਉੱਦਮ ਅਤੇ ਸਹਿਯੋਗ ਨਾਲ ਲਗਾਏ ਗਏ ਅਤੇ ਆਉਣ ਵਾਲੇ ਸਮੇਂ ਵਿੱਚ ਹੋਰ ਵੀ ਪੌਦੇ ਲਗਾਉਣ ਦਾ ਸੰਕਲਪ ਲਿਆ ਗਿਆ। ਆਰੰਭ ਵਿੱਚ ਮੂਲ ਮੰਤਰ ਅਤੇ ਗਾਇਤਰੀ ਮੰਤਰ ਦਾ ਪਾਠ ਕੀਤਾ ਗਿਆ। ਇਸ ਮੌਕੇ ਵਾਤਾਵਰਣ ਪ੍ਰੇਮੀ ਅਤੇ ਸਮਾਜ ਸੇਵਕ ਨਿਰਮਲ ਸਿੰਘ ਆਨੰਦ, ਕੈਪਟਨ ਜਵਾਹਰ ਸਿੰਘ, ਦਲਬੀਰ ਸਿੰਘ ਬਾਜਵਾ, ਸਰਬਜੀਤ ਸਿੰਘ ਧਾਮੀ, ਅਮਰਜੀਤ ਸਿੰਘ, ਐਲਆਈਸੀ ਵਾਲੇ ਗੁਰਚਰਨ ਸਿੰਘ ਸੰਧੂ ਸਮੇਤ ਵੱਡੀ ਗਿਣਤੀ ਵਿੱਚ ਲੋਕ ਹਾਜ਼ਰ ਸਨ।
ਬੂਟੇ ਲਾ ਕੇ ਅੱਗੇ ਤੋਂ ਆਪਾਂ ਲੋਕਾਂ ਦਾ ਜੀਵਨ ਜਿਹੜਾ ਵਾ ਉਹ ਸੌਖਾ ਕਰ ਸਕੀਏ। ਆਪ ਤੇ ਅਸੀਂ ਹੁਣ ਔਖੇ ਹੋ ਰਹੇ ਹਾਂ, ਕਿਉਂਕਿ ਅਸੀਂ ਰੁੱਖ ਸਾਰੇ ਕੱਟ ਦਿੱਤੇ ਆ। ਅਸੀਂ ਸੜਕਾਂ ਬਣਾ ਲਈਆਂ ਬੜੀਆਂ ਬੜੀਆਂ, ਕੋਠੀਆਂ ਬੜੀਆਂ ਬੜੀਆਂ ਬਣਾ ਲਈਆਂ, ਪਰ ਬੂਟੇ ਅਸੀਂ ਪੁੱਟ ਸੁੱਟੇ।
ਕਿਉਂਕਿ ਜਿੰਨਾ ਚਿਰ ਤੱਕ ਅਸੀਂ ਖੁਦ ਨਹੀਂ ਕਰਾਂਗੇ ਤੇ ਸਰਕਾਰਾਂ ਦਾ ਕੋਈ ਐਡਾ ਬਹੁਤਾ ਉਹ ਗੱਲ ਨਹੀਂ, ਕਿਉਂਕਿ ਬੂਟੇ ਸਾਡੇ ਇਲਾਕੇ 'ਚ ਲੱਗਣੇ ਨੇ ਤੇ ਸਾਡਾ ਫਰਜ਼ ਬਣਦਾ ਵੀ ਅਸੀਂ ਲਾਈਏ, ਇਹਨਾਂ ਨੂੰ ਪਾਲੀਏ, ਪਾਲ ਕੇ ਵੱਡਾ ਕਰੀਏ।
ਪੀਰ ਬਾਬਾ ਸ਼ਾਦੀ ਸ਼ਾਹ ਜੀ ਦਾ ਇੱਕ ਸੌ ਅਠਾਈਵਾਂ ਮੇਲਾ ਅਨਗੜ੍ਹ ਇਲਾਕੇ ਵਿੱਚ ਬੜੀ ਧੂਮਧਾਮ ਨਾਲ ਮਨਾਇਆ ਗਿਆ, ਜਿਸ ਵਿੱਚ ਵੱਡੀ ਗਿਣਤੀ ਵਿੱਚ ਸੰਗਤਾਂ ਨੇ ਹਾਜ਼ਰੀ ਭਰ ਕੇ ਬਾਬਾ ਜੀ ਦਾ ਆਸ਼ੀਰਵਾਦ ਪ੍ਰਾਪਤ ਕੀਤਾ। ਇਸ ਮੌਕੇ ਮੁੱਖ ਮਹਿਮਾਨ ਡਾਕਟਰ ਰਾਮ ਚਾਵਲਾ, ਹਰਪਾਲ ਸਿੰਘ ਪੰਨੂ, ਚੰਦਰ ਲਾਲ, ਕਮਲਜੀਤ ਸਿੰਘ ਸਮੇਤ ਵੱਡੀ ਗਿਣਤੀ ਵਿੱਚ ਲੋਕ ਹਾਜ਼ਰ ਸਨ।
ਅੱਜ ਅਨਗੜ੍ਹ ਦੇ ਵਿੱਚ ਬਾਬਾ ਸ਼ਾਦੀ ਸ਼ਾਹ ਦਾ ਮੇਲਾ, ਸਾਲਾਨਾ ਮੇਲਾ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਮੈਂ ਸਾਰੇ ਇਲਾਕਾ ਨਿਵਾਸੀਆਂ ਨੂੰ ਔਰ ਸਾਰੇ ਬਾਬੇ ਸ਼ਾਦੀ ਸ਼ਾਹ ਦੇ ਅਨੁਯਾਈਆਂ ਨੂੰ, ਨਾਮਲੇਵਾ ਨੂੰ ਬਹੁਤ ਬਹੁਤ ਵਧਾਈ ਦਿੰਦਾ।
ਸ਼੍ਰੀ ਦੁਰਗਿਆਣਾ ਤੀਰਥ ਦੇ ਤੁਲਸੀਦਾਸ ਮੰਦਿਰ ਵਿਖੇ ਗੋਸਵਾਮੀ ਤੁਲਸੀਦਾਸ ਜਯੰਤੀ ਮੌਕੇ ਸੋਮਵਾਰ ਨੂੰ ਸ਼੍ਰੀ ਤੁਲਸੀਦਾਸ ਮੰਦਿਰ ਵਿਖੇ ਚੱਲ ਰਹੇ ਸ਼੍ਰੀ ਰਾਮ ਚਰਿਤ੍ਰ ਮਾਨਸ ਪਾਠ ਦੌਰਾਨ ਸ਼ਰਧਾਲੂਆਂ ਨੇ ਜੈ ਸ਼੍ਰੀ ਰਾਮ ਦੇ ਜਾਪ ਨਾਲ ਭਗਵਾਨ ਸ਼੍ਰੀ ਰਾਮ ਦੇ ਨਾਮ ਦਾ ਜਾਪ ਕੀਤਾ ਅਤੇ ਭਗਵਾਨ ਜੀ ਦਾ ਆਸ਼ੀਰਵਾਦ ਪ੍ਰਾਪਤ ਕੀਤਾ। ਇਸ ਮੌਕੇ ਤੇਰਾਂ ਜੁਲਾਈ ਤੋਂ ਗਿਆਰਾਂ ਅਗਸਤ ਤੱਕ ਸਵੇਰੇ ਅੱਠ ਵਜੇ ਤੋਂ ਨੌਂ ਵਜੇ ਤੱਕ ਸ਼੍ਰੀ ਰਾਮ ਚਰਿਤ੍ਰ ਮਾਨਸ ਦੇ ਪਾਠ ਕੀਤੇ ਜਾ ਰਹੇ ਹਨ। ਸਤੀਸ਼ ਗੋਪਾਲ, ਪਵਨ ਵਧਵਾ, ਡਾਕਟਰ ਰਵੀ ਸ਼ਾਮਿਲ ਸਨ। ਸਤਿਗੁਰੂ ਸ਼੍ਰੀ ਬਾਬਾ ਲਾਲ ਜੀ ਅਤੇ ਸ਼੍ਰੀ ਬਾਲਾ ਜੀ ਦਾ ਨੌਵਾਂ ਮੂਰਤੀ ਸਥਾਪਨਾ ਦਿਵਸ ਗਲੀ ਵਿਜੇ ਨਗਰ, ਬਟਾਲਾ ਰੋਡ, ਜਨ ਕਲਿਆਣ ਵਾਲੀ ਵਿਖੇ ਬੜੀ ਧੂਮਧਾਮ ਨਾਲ ਮਨਾਇਆ ਗਿਆ। ਇਸ ਮੌਕੇ ਬਾਬਾ ਲਾਲ ਜੀ ਨੂੰ ਦੁੱਧ, ਸ਼ਹਿਦ ਅਤੇ ਦਹੀਂ ਦਾ ਇਸ਼ਨਾਨ ਵੀ ਕਰਵਾਇਆ ਗਿਆ।
ਇਸ ਮੌਕੇ ਮੰਦਿਰ ਦੇ ਸੇਵਾਦਾਰ ਕੁੰਦਰਾ, ਗੌਰਵ ਸ਼ਰਮਾ, ਖੁਸ਼ਹਾਲ, ਕ੍ਰਿਸ਼ਨ ਅਤੇ ਹੋਰ ਸੇਵਾਦਾਰ ਹਾਜ਼ਰ ਸਨ।
हरि ओम स्नानं समर्पयामि।
ਆਖਿਰ ਵਿੱਚ ਮੁੱਖ ਖਬਰਾਂ ਇੱਕ ਵਾਰ ਫੇਰ ਤੋਂ। ਤਰਨਤਾਰਨ ਵਿਖੇ ਪੈਸਿਆਂ ਦੇ ਲੈਣ ਦੇਣ ਨੂੰ ਲੈ ਕੇ ਦੋ ਧਿਰਾਂ ਵਿੱਚ ਹੋਈ ਖੂਨੀ ਝੜਪ।